ਫਿਰ ਮੈਂ ਤਾਂ ਅਸਤੀਫਾ ਦੇਤਾ ਕਿਉਂਕਿ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ ਵੀ ਨਸ਼ਾ ਤੁਸੀਂ ਖਤਮ ਨਹੀਂ ਕਰਦੇ, ਤੁਹਾਡੇ ਅਫਸਰ ਨਹੀਂ ਕਰਦੇ, ਕਈ ਵਿੱਚ ਰਲੇ ਹੋਏ ਐ, ਅਸੀਂ ਕਹਿੰਦੇ ਆ ਤਾਂ ਅਸੀਂ ਮਾੜੇ ਆ। ਆਪਣੇ ਤੇ ਲੋਕਾਂ ਨੇ ਵਿਸ਼ਵਾਸ ਕਰਕੇ ਬਾਨਵੇਂ ਸੀਟਾਂ ਦਿੱਤੀਆਂ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਮੂੰਹ ਨੂੰ ਮੈਂ ਇਹ ਵੀ ਗੱਲ ਅੱਜ ਕਹਿ ਦਿੰਦਾ, ਉਹਨਾਂ ਦੇ ਮੂੰਹ ਨੂੰ ਦਿੱਤੀਆਂ। ਪਰ ਕੰਮ ਦੇ ਨਾਂ ਤੇ ਕੀ ਹੋ ਰਿਹਾ? ਤੁਹਾਡਾ ਕੋਈ ਨੁਮਾਇੰਦਾ ਤੁਹਾਡੇ ਕੋਲ ਤੁਹਾਨੂੰ ਮਿਲਣ ਜੋਗਾ ਨਹੀਂ ਰਿਹਾ। ਇੱਥੇ ਕੈਪਟਨ ਅਮਰਿੰਦਰ ਨੂੰ ਕਹਿੰਦੇ ਸੀ ਵੀ ਉਹ ਕਿਸੇ ਨੂੰ ਮਿਲਦਾ ਨਹੀਂ, ਮੈਨੂੰ ਲੱਗਦਾ ਉਹ ਤਾਂ ਫਿਰ ਵੀ ਮਿਲ ਲੈਂਦਾ ਸੀ। ਸਾਡੇ ਮੇਰਾ ਡੇਢ ਸਾਲ ਫੋਨ ਨਹੀਂ ਚੱਕਿਆ, ਮੈਂ ਕਿਵੇਂ ਕਹਿਦਾ ਮਿਲ ਲੈਂਦੇ ਜੀ? ਜਿਹੜੇ ਜਿਹੜੇ ਚੇਅਰਮੈਨ ਲਾਏ ਐ, ਮੈਨੂੰ ਦੱਸਣ ਉਹਨਾਂ ਦੀ ਦੇਣ ਕੀ ਹੈ ਸਰਕਾਰ ਤੋਂ ਪਹਿਲਾਂ। ਮੈਂ ਇਹ ਚੈਲੰਜ ਕਰਦਾ, ਮੈਨੂੰ ਪਾਰਟੀ ਦਾ ਉੱਤੋਂ ਲੈ ਕੇ ਥੱਲੇ ਤੱਕ ਇੱਕ ਲੀਡਰ ਦੱਸ ਦੇਵੇ ਵੀ ਉਹਨਾਂ ਦੀ ਦੇਣ ਕੀ ਹੈ ਪਾਰਟੀ ਨੂੰ। ਜੇ ਅਬੋਹਰ ਦੀ ਗੱਲ ਕਰੀਏ ਤਾਂ ਗੱਲ ਕਿੱਥੋਂ ਸ਼ੁਰੂ ਹੁੰਦੀ ਕਿ ਮੇਰਾ ਇੱਕ ਗੁਆਂਢੀ MLA ਹੈ, ਉਹ ਆਪਦੇ ਸਾਰੇ ਇਲੈਕਸ਼ਨ ਕੰਪੇਨ 'ਚ ਕਹਿੰਦਾ ਸੀ ਮੈਂ ਬੱਲੂਆਣਾ ਆਜ਼ਾਦ ਕਰਾਉਣਾ। ਬੱਲੂਆਣਾ ਤਾਂ ਮੈਨੂੰ ਪਤਾ ਨਹੀਂ ਕਿਹਦੇ ਤੋਂ ਆਜ਼ਾਦ ਕਰਾਉਣਾ ਸੀ, ਕਿਉਂਕਿ ਪਾਕਿਸਤਾਨ ਤਾਂ ਇੱਥੋਂ ਦੂਰ ਨੇੜੇ ਤਾਂ ਹੈ ਨਹੀਂ, ਪਰ ਹੁਣ ਇਹ ਅਬੋਹਰ ਗੁਲਾਮ ਬਣਾਉਣ ਵਾਲੀ ਕਸਰ ਕੋਈ ਨਹੀਂ ਛੱਡੀ। ਜਿੰਨੇ ਰਾਜਨੀਤਿਕ ਮਾਹਿਰ ਹੈ ਉਹ ਹਮੇਸ਼ਾ ਪਤਾ ਕੀ ਕਹਿੰਦੇ ਹੁੰਦੇ ਆ, ਯਾਰ ਅਸਤੀਫਾ ਉਦੋਂ ਦਿਓ ਜਦੋਂ ਵੋਟਾਂ ਦਾ ਮਾਹੌਲ ਹੋਵੇ। ਮੈਂ ਪਤਾ ਕਿਉਂ ਦਿੱਤਾ? ਕਿਉਂਕਿ ਮੇਰੇ ਤੇ ਕੋਈ ਇਲਜ਼ਾਮ ਨਾ ਲਾਵੇ ਵੀ ਇਹ ਵਿਕ ਗਿਆ, ਇਹਨੇ ਕਿਸੇ ਤੋਂ ਪੈਸੇ ਲੈ ਲਏ, ਇਹਨੇ ਕਿਸੇ ਦੀ ਮਦਦ ਕਰਨੀ ਹੈ। ਅੱਜ ਮੈਂ ਤੁਹਾਡੇ ਚੈਨਲ ਤੇ ਕਹਿੰਦਾ ਵੀ ਹੱਲੇ ਦੋ ਢਾਈ ਸਾਲ ਪਏ ਆ, ਮੈਂ ਆਪਦਾ ਜਿਵੇਂ ਕੰਮ ਕਰ ਰਿਹਾ ਸੀ ਉਵੇਂ ਹੀ ਕਰਾਂਗਾ। ਨਾ ਮੈਂ ਅੱਜ ਕਿਸੇ ਪਾਰਟੀ 'ਚ ਚੱਲਿਆ, ਨਾ ਕੱਲ੍ਹ ਚੱਲਿਆ। MLA ਅਕਾਲੀ ਦਲ 'ਚੋਂ ਆਇਆ ਉਹਦਾ ਖਾਸ ਹੈ, MLA ਕਾਂਗਰਸ 'ਚੋਂ ਆਇਆ ਉਹਦਾ ਖਾਸ ਹੈ, ਜ਼ਿਲ੍ਹਾ ਪ੍ਰਧਾਨ ਕਿਸੇ ਹੋਰ ਪਾਰਟੀ 'ਚੋਂ ਆਇਆ ਉਹ ਉਹਦਾ ਖਾਸ ਹੈ। ਤੇ ਜਿਨ੍ਹਾਂ ਵਿਚਾਰਿਆਂ ਨੇ ਦਰੀਆਂ ਵਿਛਾਈਆਂ, ਧਰਨੇ ਲਾਏ, ਪਰਚੇ ਕਰਾਏ, ਉਹ ਸਾਰੇ ਘਰਾਂ 'ਚ ਬੈਠੇ, ਉਹਨਾਂ ਦੀ ਕੋਈ ਗੱਲ ਹੀ ਨਹੀਂ ਸੁਣਦਾ। ਮੈਂ ਨਾਮ ਉਸ ਬੰਦੇ ਦਾ ਭੇਜਦਾ ਸੀ ਜਿਹਨੇ ਮਿਹਨਤ ਕੀਤੀ ਹੈ ਵੀ ਇਹਨੂੰ ਲਾਓ ਭਾਈ, ਇਹਨੇ ਮਿਹਨਤ ਕੀਤੀ ਹੈ। ਅੱਜ ਕਬਜ਼ਾ ਹੀ ਸੰਗਠਨ ਤੇ ਉਹਨਾਂ ਲੋਕਾਂ ਨੇ ਕਰ ਲਿਆ ਜਿਹੜੇ ਆਈ ਦੂਜੀਆਂ ਪਾਰਟੀਆਂ 'ਚ, ਉਹ ਕਿੱਥੋਂ ਵਰਕਰ ਦਾ ਨਾਮ ਦਿੰਦੇ ਆ? ਸਾਡੇ ਵਿਧਾਇਕ ਸਾਹਿਬ ਸੰਦੀਪ ਜਾਖੜ ਜੀ ਕਹਿੰਦੇ ਆ ਕਿ ਇਹਨਾਂ ਨੇ ਕੁਛ ਨਹੀਂ ਕਰਾਉਣਾ, ਅਸੀਂ ਕਰਾਵਾਂਗੇ। ਤਾਂ ਮੈਨੂੰ ਤਾਂ ਐਂ ਲੱਗਦਾ ਜਿਵੇਂ ਸਾਡੇ ਵਾਲੇ ਰਲ ਗਏ ਹੋਣ ਇਹਨਾਂ ਨਾਲ, ਵੀ ਉਹ ਠੀਕ ਹੈ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਗੱਲ ਹੋ ਰਹੀ ਹੈ ਵੀ ਨਾ ਕੰਮ ਹੋਊਗਾ, ਨਾ ਇੱਥੇ ਕੋਈ ਇੱਟ ਲੱਗੂਗੀ ਤੇ ਨਾ ਸਾਨੂੰ ਵੋਟਾਂ ਮਿਲਣਗੀਆਂ, ਉਹ ਜਿੱਤ ਜਾਣਗੇ। ਇਹ ਹਮੇਸ਼ਾ ਹੀ ਐ ਹੁੰਦਾ ਰਿਹਾ। ਬਾਦਲ ਸਾਹਿਬ ਸੀ, ਇਹਨਾਂ ਦਾ ਪਰਿਵਾਰ ਸੀ, ਉਹ ਇਹਨਾਂ ਖਿਲਾਫ ਨਹੀਂ ਤਗੜਾ ਦਿੰਦੇ ਸੀ, ਇਹ ਉਹਨਾਂ ਖਿਲਾਫ ਨਹੀਂ ਦਿੰਦੇ ਸੀ। ਤਾਂ ਮੈਨੂੰ ਲੱਗਦਾ ਸੇਮ ਪਾਲਿਸੀ ਚੱਲ ਪਈ ਹੈ। ਸਾਡੇ ਵਰਗੇ ਗਰੀਬ ਘਰਾਂ ਦੇ ਧੀਆਂ ਪੁੱਤ ਤਾਂ ਵਿੱਚ ਮਾਰ ਖਾਣ ਨੂੰ ਐ। ਰਾਸ਼ਨ ਕਾਰਡ ਕੱਟੇ, ਕੱਟਣੇ ਤਾਂ ਉਹਨਾਂ ਦੇ ਸੀ ਜਿਹੜੇ ਤਕੜੇ ਆ, ਠੀਕ ਹੈ ਕੱਟ ਦਿੰਦੇ, ਮੈਨੂੰ ਲੱਗਦਾ ਉਹਨਾਂ ਨੂੰ ਵੀ ਕੋਈ ਦਿੱਕਤ ਨਹੀਂ। ਅਸੀਂ ਕੱਟੇ ਕਿਹਨਾਂ ਦੇ? ਮੈਨੂੰ ਲੱਗਦਾ ਚੌਦਾਂ ਸੌ ਰਾਸ਼ਨ ਕਾਰਡ ਕੱਟਿਆ ਅਬੋਹਰ ਦਾ, ਚਾਰ ਪੰਜ ਹਜ਼ਾਰ ਕੱਟਿਆ ਪੂਰੇ ਜ਼ਿਲ੍ਹਾ ਫਾਜ਼ਿਲਕਾ ਦਾ। ਪਤਾ ਕਿਹਨਾਂ ਦਾ ਕੱਟਿਆ? ਜਿਨ੍ਹਾਂ ਦੇ ਘਰੇ ਰੋਟੀ ਵੀ ਨਹੀਂ ਪੱਕਦੀ। ਫਿਰ ਅਸੀਂ ਕਿਹਾ ਆਟਾ ਘਰ ਘਰ ਪਹੁੰਚਾਵਾਂਗੇ, ਉਹ ਆਟਾ ਘਰ ਘਰ ਪਹੁੰਚਾਉਣ ਦੇ ਚੱਕਰ 'ਚ ਛੇ ਮਹੀਨੇ ਲੋਕਾਂ ਨੂੰ ਫਿਰ ਰਾਸ਼ਨ ਨਹੀਂ ਮਿਲਿਆ। ਤਾਂ ਹੀ ਤਾਂ ਹੁਣ ਵਿਧਾਨ ਸਭਾ ਐਮਪੀ ਚੋਣਾਂ ਦੇ ਵਿੱਚ ਸਾਨੂੰ ਬੱਲੋਆਣੇ ਵਾਲੇ MLA ਸਾਹਿਬ ਕੋਲ ਚਾਰ ਵਾਰੀ ਆਏ ਆ ਸੀਐਮ ਸਾਹਿਬ। ਹਾਲਾਂਕਿ ਉੱਥੇ ਸਾਡੀ ਉੱਥੇ ਮੇਰੀ ਬਹੁਤ ਬੇਇੱਜ਼ਤੀ ਹੋਈ ਤਿੰਨ ਚਾਰ ਵਾਰੀ, ਮੈਂ ਅੱਜ ਕੈਮਰੇ ਤੇ ਕਹਿਣਾ, ਲੋਕਾਂ ਨੇ ਵੀ ਦੇਖਿਆ ਹੋਊਗਾ। ਉਹਦੇ ਮੈਨੂੰ ਸਟੇਜ ਤੇ ਨਹੀਂ ਚੜ੍ਹਨ ਦਿੰਦੇ ਸੀ ਉਦੋਂ, ਤਾਂ ਮੇਰਾ ਕੋਈ ਰੌਲਾ ਵੀ ਨਹੀਂ ਸੀ, ਕੋਈ ਗੱਲ ਨਹੀਂ ਸੀ। ਤਿੰਨ ਚਾਰ ਵਾਰੀ ਆਏ, ਸਟੇਜ ਤੇ ਨਹੀਂ ਚੜ੍ਹਨ ਦਿੱਤੇ। ਜਿਹੜੇ ਹਲਕੇ 'ਚ ਚਾਰ ਵਾਰੀ ਆਏ ਉੱਥੋਂ ਅਠਵੰਜਾ ਹਜ਼ਾਰ ਵੋਟਾਂ ਪਈਆਂ ਸੀ, ਹੁਣ ਸਤਾਈ ਹਜ਼ਾਰ ਪਈਆਂ।
ਇੱਥੇ ਜੇ ਸਰਪੰਚੀ ਦੀ ਚੋਣ ਲੜਨੀ ਹੋਵੇ ਨਾ, ਤੇ ਕੋਈ ਕਿਸੇ ਘਰ ਦੀਆਂ ਦੋ ਵੋਟਾਂ ਹੋਣ, ਤੇ ਜਿਹੜਾ ਬੰਦਾ ਸਰਪੰਚੀ 'ਚ ਨੁਮਾਇੰਦਾ ਹੁੰਦਾ ਨਾ, ਉਹਦਾ ਸਾਰਾ ਟੱਬਰ ਜਾ ਕੇ ਉਹਦੇ ਘਰੇ ਜਾ ਕੇ ਪੈਰ ਫੜਦਾ, ਭਾਈ ਸਾਹਿਬ ਨਾਲ ਚੱਲੋ ਯਾਰ, ਆਪਾਂ ਆਪਣਾ ਪਰਿਵਾਰ ਹੈ, ਆਪਾਂ ਇਲੈਕਸ਼ਨ ਜਿੱਤਣਾ। ਤੇ ਇੱਥੇ ਜਿਹਨੂੰ ਪੰਤਾਲੀ ਹਜ਼ਾਰ ਵੋਟਾਂ ਪਈਆਂ, ਉਹਨੂੰ ਕਹਿੰਦਾ ਤੇਰੀ ਤੋਂ ਲੋੜ ਹੀ ਨਹੀਂ ਹੈ, ਹਮ तो जिसको खड़ा कर देंगे वो जीत जाएगा, तुमसे क्या लेना है। ਤੇ ਜੇ ਇਹ ਗੱਲਾਂ ਕਰੋਗੇ, ਇਹ Punjab ਹੈ, ਇਹਨਾਂ ਨੂੰ ਸਭ ਕੁਝ ਪਤਾ, ਇਹ ਧੌਣ ਚੋਂ ਕਿੱਲਾ ਕੱਢ ਦਿੰਦੇ ਆ, ਚੰਗੀ ਤਰ੍ਹਾਂ ਕੱਢਦੇ ਆ, ਫਿਰ ਸਵਾਰ ਕੇ ਫਿਰ ਸਮਝ ਨਹੀਂ ਆਉਂਦੀ ਹੋ ਕੀ ਗਿਆ। ਅਕਾਲੀਆਂ ਕਾਂਗਰਸੀਆਂ ਤੋਂ ਬੀਜੇਪੀ ਵਾਲਿਆਂ ਨੂੰ ਜੁਆਇਨ ਕਰਾ ਕੇ ਜੇ ਸਰਕਾਰ ਚੱਲਦੀ ਤਾਂ ਚਲਾ ਲਓ। ਮੈਂ ਇਹ ਦੱਸਣਾ ਚਾਹਣਾ, ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ ਵੀ ਲੋਕਾਂ ਨੇ ਸਰਕਾਰ ਉਹਨਾਂ ਤੋਂ ਤਪਿਆਂ ਨੇ ਬਣਾਈ ਸੀ ਜਿਨ੍ਹਾਂ ਨੂੰ ਤੁਸੀਂ ਸ਼ਾਮਲ ਕਰ ਰਹੇ ਹੋ। ਐ ਕਰੀ ਜੋ ਲੋਕ ਦੱਸ ਦੇਣਗੇ, ਸਮਾਂ ਬਹੁਤ ਬਲਵਾਨ ਹੈ, Punjab ਦੇ ਲੋਕ ਐਡੇ ਉਹ ਨਹੀਂ ਹੈਗੇ, ਸਾਰੇ ਸਮਝਦਾਰ ਹੈ, ਸਮਾਂ ਆਊਗਾ ਦੱਸ ਦੇਣਗੇ। ਅਸੀਂ ਜਿਹੜੇ ਹਾਰੇ ਸੀ, ਸਾਨੂੰ ਤਾਂ ਡੇਢ ਸਾਲ ਕਿਸੇ ਨੇ ਇਹ ਹੀ ਨਹੀਂ ਪੁੱਛਿਆ ਵੀ ਭਾਈ ਜਿਉਂਦੇ ਹੋ ਕਿ ਮਰ ਗਏ। ਸਾਡੀ ਤਾਂ ਡੇਢ ਸਾਲ 'ਚ ਕਦੇ ਮੀਟਿੰਗ ਹੀ ਨਹੀਂ ਲਈ, ਸਾਨੂੰ ਪੁੱਛਿਆ ਹੀ ਨਹੀਂ, ਨਾ ਉਹਨਾਂ ਨੇ ਪੁੱਛਿਆ, ਨਾ ਸੀਐਮ ਸਾਹਿਬ ਨੇ ਪੁੱਛਿਆ, ਨਾ ਕਿਸੇ ਕੈਡਰ ਦੇ ਬੰਦੇ ਨੇ ਪੁੱਛਿਆ। ਅੱਜ ਵੀ ਸੀਵਰੇਜ ਜਾਮ ਹੈ ਸਾਰਾ, ਅੱਜ ਵੀ ਸਾਡੀਆਂ ਜਿਹੜੀਆਂ ਗੰਦਾ ਪੀਣ ਵਾਲਾ ਪਾਣੀ ਘਰਾਂ 'ਚ ਜਾਂਦਾ, ਪਾਈਪਾਂ ਖਰਾਬ ਹੈ। ਸੱਤ ਸੌ ਕਰੋੜ ਰੁਪਈਆ ਲਾਉਣ ਤੋਂ ਬਾਅਦ ਵੀ ਜੇ ਇਹ ਸਾਰੇ ਹਾਲਾਤ ਹੈ, ਫਿਰ ਉਹ ਸੱਤ ਸੌ ਕਰੋੜ ਲਾਉਣ ਦਾ ਕੀ ਫਾਇਦਾ ਸੀ? ਕਿ ਭਾਈ ਇਹ ਸੱਤ ਸੌ ਕਰੋੜ ਜਿਹੜਾ ਲੱਗਿਆ, ਇਹਦੀ ਇਨਕੁਆਇਰੀ ਲਵਾਓ, ਵਿਜੀਲੈਂਸ ਨੂੰ ਜਾਂਚ ਦਿਓ, ਇਹਦੀ ਪਤਾ ਲੱਗੇ ਕੀ ਹੋਇਆ ਇਸ ਕੰਮ ਦੇ ਵਿੱਚ। ਹੁਣ ਤੱਕ ਤਾਂ ਅਸੀਂ ਬਰਦਾਸ਼ਤ ਕਰ ਰਹੇ ਸੀ ਕਿ ਝੱਗਾ ਚੱਕਿਆਂ ਢਿੱਡ ਆਪਦਾ ਨੰਗਾ ਹੁੰਦਾ, ਪਰ ਕਰੀਏ ਕੀ, ਬਦਨਾਮ ਅਸੀਂ ਹੋ ਰਹੇ ਹਾਂ, ਗੱਲ ਉੱਤੇ ਕੋਈ ਨਹੀਂ ਸੁਣਦਾ। ਇੱਕ ਵਾਰੀ ਮੈਂ ਐਸਐਸਪੀ ਸਾਹਿਬ ਨੂੰ ਮਿਲਣ ਗਿਆ, ਮੈਂ ਉੱਥੇ ਚਾਰ ਪੰਜ ਘੰਟੇ ਬੈਠਾ ਰਿਹਾ, ਉਹ ਬੁਲਾਇਆ ਹੀ ਨਹੀਂ। ਮਤਲਬ ਆਹ ਹਾਲਾਤ ਹੈ ਸਰਕਾਰ ਦੇ ਬੰਦਿਆਂ ਦੇ, ਤੇ ਦੂਜੀ ਸਰਕਾਰ ਦਾ ਕੋਈ ਜਾਂਦਾ ਨਾ ਸਿੱਧਾ ਸਿੱਧਾ ਅੰਦਰ। ਮੈਂ ਇਹ ਕਹਿਣਾ ਵੀ ਅਸੀਂ ਅਸੀਂ ਲਾਮੇ ਨਹੀਂ ਲੈ ਸਕਦੇ। ਜੇ ਤੁਸੀਂ ਤੁਸੀਂ ਕਰਨਾ ਹੀ ਨਹੀਂ, ਤੁਸੀਂ ਸਾਨੂੰ ਸੁਣਨਾ ਹੀ ਨਹੀਂ, ਅਸੀਂ ਲਾਮੇ ਤਾਂ ਤਾਂ ਲਈਏ ਨਾ। ਮੰਨ ਲਓ ਮੈਂ ਮਹੀਨਾ ਲਾਮੇ ਲਏ, ਮਹੀਨੇ ਬਾਅਦ ਮੇਰੀ ਕੋਈ ਸੁਣੇ, ਫਿਰ ਤਾਂ ਮੈਂ ਲਾਮੇ ਲਵਾਂ, ਮੈਂ ਲੋਕਾਂ ਤੋਂ ਸੁਣਾ ਝਾੜ ਵੀ ਮੈਂ ਜਾਊਂਗਾ ਉੱਥੋਂ ਹੱਲ ਕਰਾ ਕੇ ਲਿਆਊਂਗਾ। ਜਦੋਂ ਤੁਸੀਂ ਟਾਈਮ ਹੀ ਨਹੀਂ ਦੇਣਾ ਕਿਸੇ ਸੀਐਮ, ਤੁਸੀਂ ਹੈਰਾਨ ਹੋ ਜਾਓਗੇ ਗਿੱਲ ਸਾਹਿਬ, ਮੈਂ ਪੰਤਾਲੀ ਹਜ਼ਾਰ ਵੋਟਾਂ ਜਾਖੜ ਪਰਿਵਾਰ ਦੇ ਖਿਲਾਫ ਲਈਆਂ, ਬਹੁਤ ਵੱਡਾ ਪਰਿਵਾਰ ਹੈ। ਮੈਂ ਜਿੰਨੇ ਮਸਲੇ ਦੱਸੇ, ਜੇ ਕਿਤੇ ਭੁੱਲ ਭੁਲੇਖੇ ਅਸੀਂ ਜਾ ਕੇ ਧੱਕੇ ਨਾਲ ਕਿਤੇ ਵੜ ਕੇ ਕੋਈ ਆਪਦੀ ਫਾਈਲ ਦੇ ਵੀ ਦਿੱਤੀ, ਉਹਦੇ ਤੇ ਕੋਈ ਕਾਰਵਾਈ ਨਹੀਂ, ਉਹ ਰੱਦੀ 'ਚ ਸੁੱਟਤੀ। ਆਪਾਂ ਉਹਨਾਂ ਦੀ ਮਨਰੇਗਾ ਵੀ ਬੰਦ ਕਰਤੀ, ਆਪਾਂ ਉੱਥੇ ਇੱਕ ਇੱਟ ਨਹੀਂ ਲਾਈ। ਤਾਂ ਕਿਹੜੇ ਮੂੰਹ ਨਾਲ ਵੋਟਾਂ ਮੰਗੀਏ? ਜਿੰਨੇ ਕੰਮ ਪੈਂਡਿੰਗ ਜਿੱਥੇ ਪਏ ਸੀ ਉੱਥੇ ਪਏ ਐ।
ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਅਵਤਾਰ ਸਿੰਘ। ਅੱਜ ਬੇहद ਖਾਸ ਮੁੱਦੇ ਨੂੰ ਲੈ ਕੇ ਆਏ ਹਾਂ। Abohar ਤੋਂ Aam Adami Party ਦੇ ਸਾਬਕਾ ਹਲਕਾ ਇੰਚਾਰਜ Kuldeep Kumar Deep Kamboj ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ ਹੈਗਾ। Aam Adami Party ਦੀ ਸਰਕਾਰ ਤੇ ਕਈ ਇਲਜ਼ਾਮ ਵੀ ਲਾਏ ਹੈ। ਸਾਡੇ ਨਾਲ ਦੀਪ ਕੰਬੋਜ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਬਾਰਾਂ ਸਾਲ ਦਾ ਲੰਬਾ ਵਕਫਾ ਜਿਹੜਾ ਉਹਨਾਂ ਵੱਲੋਂ ਪਾਰਟੀ ਨੂੰ ਦਿੱਤਾ ਗਿਆ ਤੇ ਅੱਜ ਅਸਤੀਫਾ ਦੇਣ ਦਾ ਕਾਰਨ ਕੀ ਰਿਹਾ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਦੀਪ ਜੀ punjabi lok channel.
ਨਮਸਕਾਰ ਗਿੱਲ ਸਾਹਿਬ, ਤੁਹਾਡੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿ ਕਾਰਨ ਕੀ ਰਿਹਾ ਜੀ? ਇੱਕ ਬਾਰਾਂ ਸਾਲ ਦਾ ਬਹੁਤ ਵੱਡਾ ਵਕਫਾ ਹੁੰਦਾ ਕਿਸੇ ਪਾਰਟੀ ਦੇ ਨਾਲ ਜਿਹੜਾ ਹੈਗਾ ਗੁਜ਼ਾਰਨਾ, ਉਹਦੇ ਵਾਸਤੇ ਸੇਵਾ ਕਰਨਾ। ਕੀ ਕਾਰਨ ਕੀ ਰਿਹਾ ਕਿ ਤੁਹਾਡੇ ਵੱਲੋਂ ਜਿਹੜਾ ਹੈਗਾ ਅੱਜ ਜਿਹੜਾ ਇੱਕਦਮ ਜਿਹੜਾ ਅਸਤੀਫਾ ਦੇ ਦਿੱਤਾ?
ਨਹੀਂ ਜੀ, ਇੱਕਦਮ ਤਾਂ ਨਹੀਂ ਹੈ। ਪਿਛਲੇ ਤੁਹਾਨੂੰ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਸਾਲ ਡੇਢ ਤੋਂ ਇਹ ਸਾਰਾ ਜਿਹੜਾ ਇਹਦਾ ਜਿਹੜਾ ਮੁੱਢ ਬੰਨਿਆ ਗਿਆ। ਤਾਂ ਮੈਂ ਤੁਹਾਨੂੰ ਬਰੀਫ ਕਰ ਦਿਆਂ ਕਿ ਬਾਰਾਂ ਸਾਲ ਪਹਿਲਾਂ ਜਦੋਂ ਅਸੀਂ ਲੱਗੇ ਸੀ ਨਾ, ਤਾਂ ਅਸੀਂ ਸਾਨੂੰ ਬੜੀ ਐਨਰਜੀ ਸੀ ਤੇ ਬੜਾ ਉਹ ਹੌਸਲਾ ਸੀ। ਅਸੀਂ ਆਪਦੇ ਕੰਮ ਕਾਰ ਛੱਡ ਕੇ ਲੱਗੇ ਸੀ। ਆਮ ਘਰਾਂ 'ਚ ਅਸੀਂ ਫਿਰ ਵੀ ਆਪਦੇ ਮਾਪਿਆਂ ਦੇ ਪੈਸੇ ਲਾ ਕੇ ਪਾਰਟੀ ਖੜੀ ਕੀਤੀ। ਕਿਉਂ? ਕਿਉਂਕਿ ਸਾਨੂੰ ਨਾ ਬੜਾ ਮਾਣ ਸੀ ਅਰਵਿੰਦ Kejriwal ਜੀ ਤੇ ਕਿ ਇੱਕ ਬੰਦਾ ਯਾਰ ਜਿਹੜਾ ਸਿਸਟਮ ਦੇ ਖਿਲਾਫ ਲੜ ਰਿਹਾ ਪੂਰੇ ਦੇਸ਼ ਦੇ ਵਿੱਚ, ਉਹਦਾ ਸਾਥ ਦੇਣਾ ਚਾਹੀਦਾ। ਉਦੋਂ ਲੱਗੇ ਸੀ, ਉਦੋਂ ਸਾਰਾ ਕੁਝ ਸਹੀ ਸੀ, ਬਿਲਕੁਲ ਸਹੀ ਸੀ। ਉਦੋਂ ਉਦੋਂ ਕੰਮ ਦੀ ਕਦਰ ਸੀ, ਜਿਹੜੇ ਬੰਦੇ ਮਿਹਨਤ ਕਰਦੇ ਸੀ ਉਹਨਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ। ਤਾਂ ਹੌਲੀ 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 ਉਹ ਮਤਲਬ ਇਸੇ ਕਰਕੇ ਹੀ ਸਰਕਾਰ ਬਣੀ ਕਿਉਂਕਿ ਕੰਮ ਦੀ ਕਦਰ ਸੀ। ਪਰ ਜਿੱਦਣ ਸਰਕਾਰ ਬਣ ਗਈ ਨਾ, ਜਿੱਦਣ ਬਾਨਵੇਂ MLA ਬਣ ਗਏ, ਕਿਤੇ ਨਾ ਕਿਤੇ ਸਾਡੇ ਦਿਮਾਗ 'ਚ ਉਹ ਗੱਲਾਂ ਚੱਲ ਗਈਆਂ ਜਿਨ੍ਹਾਂ ਕਰਕੇ ਸਰਕਾਰ ਬਣੀ ਸੀ। ਅਸੀਂ ਅਸੀਂ ਵੀ ਉਹਨਾਂ ਲੀਹਾਂ ਤੇ ਚੱਲ ਪਏ ਜਿਨ੍ਹਾਂ ਤੇ ਦੂਜੀਆਂ ਸਰਕਾਰਾਂ ਚੱਲਦੀਆਂ ਸੀ। ਤਾਂ ਜੇ ਅਬੋਹਰ ਦੀ ਗੱਲ ਕਰੀਏ ਤਾਂ ਗੱਲ ਕਿੱਥੋਂ ਸ਼ੁਰੂ ਹੁੰਦੀ ਕਿ ਮੇਰਾ ਇੱਕ ਗੁਆਂਢੀ MLA ਹੈ, ਉਹ ਆਪਦੇ ਸਾਰੇ ਇਲੈਕਸ਼ਨ ਕੰਪੇਨ 'ਚ ਕਹਿੰਦਾ ਸੀ ਮੈਂ ਬੱਲੂਆਣਾ ਆਜ਼ਾਦ ਕਰਾਉਣਾ। ਬੱਲੂਆਣਾ ਤਾਂ ਮੈਨੂੰ ਪਤਾ ਨਹੀਂ ਕਿਹਦੇ ਤੋਂ ਆਜ਼ਾਦ ਕਰਾਉਣਾ ਸੀ, ਕਿਉਂਕਿ ਪਾਕਿਸਤਾਨ ਤਾਂ ਇੱਥੋਂ ਦੂਰ ਨੇੜੇ ਤਾਂ ਹੈ ਨਹੀਂ। ਪਰ ਹੁਣ ਅਬੋਹਰ ਗੁਲਾਮ ਬਣਾਉਣ ਵਾਲੀ ਕਸਰ ਕੋਈ ਨਹੀਂ ਛੱਡੀ। ਉਹਨੇ ਪਹਿਲਾਂ ਟਰੱਕ ਯੂਨੀਅਨ ਤੇ ਕਬਜ਼ਾ ਕੀਤਾ, ਉੱਥੇ ਲੜਾਈਆਂ ਲੜੋਈਆਂ ਕਰਾਈਆਂ, ਉੱਥੇ ਕਬਜ਼ਾ ਕੀਤਾ, ਉਹ ਸਾਰੇ ਇਲਜ਼ਾਮ ਮੇਰੇ ਤੇ ਲਾਏ ਮੇਰੀ ਛਵੀ ਨੂੰ ਖਰਾਬ ਕਰਨ ਵਾਸਤੇ। ਫਿਰ ਉਹਨੇ ਆੜ੍ਹਤੀਆ ਐਸੋਸੀਏਸ਼ਨ ਤੇ ਕਬਜ਼ਾ ਕੀਤਾ, ਜੰਦਰੇ ਤੜਵਾਏ, ਉੱਥੇ ਕਬਜ਼ਾ ਕੀਤਾ। ਤਾਂ ਉਹਨੇ ਸਾਡੇ ਸਾਰੇ ਅਦਾਰਿਆਂ ਤੇ ਕਬਜ਼ਾ ਕਰ ਲਿਆ। ਫਿਰ ਉਹਨੇ ਥਾਣਿਆਂ 'ਚ ਆਪਦੀ ਪਕੜ ਬਣਾਈ ਵੀ ਮੇਰੇ ਕਹਿਣ ਤੇ ਹੋਊਗਾ ਸਾਰਾ ਕੁਝ। ਇੱਥੋਂ ਤੱਕ ਆਫੀਸਰ ਕਹਿਣ ਲੱਗੇ ਕਿ ਭਾਈ ਜੀ ਇਲੈਕਸ਼ਨ ਤਾਂ ਤੁਸੀਂ ਲੜੇ ਹੋ ਇੱਥੋਂ ਤੇ ਸਾਨੂੰ MLA ਸਾਹਿਬ ਕਹਿੰਦੇ। ਤਾਂ ਮੈਂ ਇਸ ਚੀਜ਼ ਦਾ ਵਿਰੋਧ ਕਰਦਾ ਸੀ ਵੀ ਇਲੈਕਸ਼ਨ ਮੈਂ ਲੜਿਆ ਅਬੋਹਰ ਹਲਕੇ ਤੋਂ, ਤੁਸੀਂ ਕੌਣ ਹੁੰਦੇ ਹੋ ਇੰਟਰਫੇਅਰ ਕਰਨ ਵਾਲੇ? ਆੜ੍ਹਤੀ ਐਸੋਸੀਏਸ਼ਨ ਸਾਡੀ, ਟਰੱਕ ਯੂਨੀਅਨ ਸਾਡੀ, ਸੰਸਥਾਵਾਂ ਸਾਡੀਆਂ, ਤੁਸੀਂ ਕੌਣ ਹੁੰਦੇ ਹੋ? ਤਾਂ ਉਸੇ ਚੀਜ਼ ਨੂੰ ਲੈ ਕੇ ਹੌਲੀ ਹੌਲੀ ਉਹ ਮੇਰੇ ਤੇ, ਕਿਉਂਕਿ ਉਹ MLA ਸੀਗੇ, ਉਹਨਾਂ ਦੀਆਂ ਮੀਟਿੰਗਸ ਸੀਐਮ ਸਾਹਿਬ ਨਾਲ ਤੇ ਜਿਹੜੇ ਸਾਡੇ ਕੈਡਰ ਦੇ ਹੈੱਡ ਸੀ ਉਹਨਾਂ ਸਾਰਿਆਂ ਨਾਲ ਹੁੰਦੀਆਂ ਸੀ। ਤੇ ਅਸੀਂ ਜਿਹੜੇ ਹਾਰੇ ਸੀ, ਸਾਨੂੰ ਤਾਂ ਡੇਢ ਸਾਲ ਕਿਸੇ ਨੇ ਇਹ ਹੀ ਨਹੀਂ ਪੁੱਛਿਆ ਵੀ ਭਾਈ ਜਿਉਂਦੇ ਹੋ ਕਿ ਮਰ ਗਏ। ਸਾਡੀ ਤਾਂ ਡੇਢ ਸਾਲ 'ਚ ਕਦੇ ਮੀਟਿੰਗ ਹੀ ਨਹੀਂ ਲਈ, ਸਾਨੂੰ ਪੁੱਛਿਆ ਹੀ ਨਹੀਂ, ਨਾ ਉਹਨਾਂ ਨੇ ਪੁੱਛਿਆ, ਨਾ ਸੀਐਮ ਸਾਹਿਬ ਨੇ ਪੁੱਛਿਆ, ਨਾ ਕਿਸੇ ਕੈਡਰ ਦੇ ਬੰਦੇ ਨੇ ਪੁੱਛਿਆ। ਇਹ ਹਰ ਰੋਜ਼ ਜਾਂਦੇ ਸੀ। ਤਾਂ ਇਹਨਾਂ ਨੇ ਆਪਦੇ ਵੱਲੋਂ ਕਹਾਣੀਆਂ ਬਣਾ ਬਣਾ ਕੇ ਝੂਠ ਤੂਫਾਨ ਬੋਲ ਕੇ ਮੇਰੇ ਖਿਲਾਫ ਸਾਰੀ ਲੀਡਰਸ਼ਿਪ ਨੂੰ ਕੀਤਾ। ਤੇ ਮੈਂ ਉਹਨਾਂ ਦੀ ਵੀ ਇਹ, ਕਿਉਂਕਿ ਜਦੋਂ ਅਸੀਂ ਵੱਡੇ ਲਕਸ਼ ਲੈ ਕੇ ਨਿਕਲੇ ਹੁੰਦੇ ਆ ਨਾ, ਸਰਕਾਰ ਤਾਂ ਅਸੀਂ ਪੂਰੇ ਦੇਸ਼ 'ਚ ਬਣਾਉਣਾ ਚਾਹੁੰਦੇ ਹਾਂ, ਤੇ ਸਾਨੂੰ ਇੰਨੀ ਵੀ ਅਸੀਂ ਸਮਝਦਾਰੀ ਨਾਲ ਨਹੀਂ ਚੱਲ ਰਹੇ ਵੀ ਅਸੀਂ ਘੱਟੋ ਘੱਟ ਜਿਹਦੇ ਤੇ ਇਲਜ਼ਾਮ ਲੱਗ ਰਹੇ ਉਹਨੂੰ ਬੁਲਾਈਏ ਤਾਂ ਸਹੀ, ਉਹਦਾ ਪੱਖ ਤਾਂ ਲਈਏ ਨਾ ਵੀ ਗੱਲ ਕੀ ਹੋਈ ਹੈ। ਕਦੇ ਪੱਖ ਨਹੀਂ ਲਿਆ, ਆਪਣੀ ਮਰਜ਼ੀ ਨਾਲ ਫੈਸਲੇ ਲਏ ਗਏ।
ਮੈਂ ਕਿਸੇ ਸ਼ਹਿਰ ਦੇ ਮੁੱਦੇ ਦੀ ਗੱਲ ਕਰਦਾ ਸੀ, ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ, ਹੁਣ ਪਿਛਲੀ ਸਰਕਾਰ 'ਚ ਸੱਤ ਸੌ ਕਰੋੜ ਰੁਪਈਆ ਅਬੋਹਰ ਸ਼ਹਿਰ ਤੇ ਅੰਮ੍ਰਿਤ ਯੋਜਨਾ ਦਾ ਲੱਗਿਆ। ਅੱਜ ਵੀ ਸੀਵਰੇਜ ਜਾਮ ਹੈ ਸਾਰਾ, ਅੱਜ ਵੀ ਸਾਡੀਆਂ ਜਿਹੜੀਆਂ ਗੰਦਾ ਪੀਣ ਵਾਲਾ ਪਾਣੀ ਘਰਾਂ 'ਚ ਜਾਂਦਾ, ਪਾਈਪਾਂ ਖਰਾਬ ਹੈ। ਸੱਤ ਸੌ ਕਰੋੜ ਰੁਪਈਆ ਲਾਉਣ ਤੋਂ ਬਾਅਦ ਵੀ ਜੇ ਇਹ ਸਾਰੇ ਹਾਲਾਤ ਹੈ, ਫਿਰ ਉਹ ਸੱਤ ਸੌ ਕਰੋੜ ਲਾਉਣ ਦਾ ਕੀ ਫਾਇਦਾ ਸੀ? ਉਸ ਮਸਲੇ ਵਾਸਤੇ ਮੈਂ ਕਿੰਨੀ ਵਾਰੀ ਕਹਿ ਤਾ, ਮੈਂ ਰਿਟਨ 'ਚ ਦੇਤਾ, ਸੀਐਮ ਸਾਹਿਬ, ਉਹਨਾਂ ਦੇ ਓਐਸਡੀ ਸਾਹਿਬ, ਸਭ ਤੱਕ ਪਹੁੰਚਾਇਆ ਕਿ ਭਾਈ ਇਹ ਸੱਤ ਸੌ ਕਰੋੜ ਜਿਹੜਾ ਲੱਗਿਆ ਇਹਦੀ ਇਨਕੁਆਇਰੀ ਲਵਾਓ, ਵਿਜੀਲੈਂਸ ਨੂੰ ਜਾਂਚ ਦਿਓ, ਇਹਦੀ ਪਤਾ ਲੱਗੇ ਕੀ ਹੋਇਆ ਇਸ ਕੰਮ ਦੇ ਵਿੱਚ। ਜਦੋਂ ਉਹ ਵੱਡੇ ਘਰਾਂ ਦੇ ਖਿਲਾਫ ਕੋਈ ਸ਼ਿਕਾਇਤ ਦਿੰਦੇ, ਉਹਨੂੰ ਪਾੜ ਕੇ ਥੱਲੇ ਸੁੱਟ ਦਿੰਦੇ ਰੱਦੀ 'ਚ। ਦੱਸੋ, ਲੋਕ ਸਾਨੂੰ ਸਵਾਲ ਪੁੱਛਦੇ ਆ ਵੀ ਤੁਸੀਂ ਆਹ ਕਹਿ ਕੇ ਸੱਤਾ 'ਚ ਆਏ ਹੋ, ਆਹ ਕਹਿ ਕੇ ਤੁਸੀਂ ਸਾਡੇ ਤੋਂ ਵੋਟਾਂ ਮੰਗੀਆਂ, ਹੁਣ ਕਿਉਂ ਨਹੀਂ ਕਰਦੇ? ਅਸੀਂ ਕੀ ਦੱਸੀਏ, ਸਾਡੀ ਕੋਈ ਸੁਣਦਾ ਨਹੀਂ। ਹੁਣ ਤੱਕ ਤਾਂ ਅਸੀਂ ਬਰਦਾਸ਼ਤ ਕਰ ਰਹੇ ਸੀ ਕਿ ਝੱਗਾ ਚੱਕਿਆਂ ਢਿੱਡ ਆਪਦਾ ਨੰਗਾ ਹੁੰਦਾ, ਪਰ ਕਰੀਏ ਕੀ, ਬਦਨਾਮ ਅਸੀਂ ਹੋ ਰਹੇ ਹਾਂ, ਗੱਲ ਉੱਤੇ ਕੋਈ ਨਹੀਂ ਸੁਣਦਾ। ਇੱਥੇ ਗੁੰਡਾਗਰਦੀ ਇੱਕ ਨੰਬਰ ਤੇ ਹੋ ਗਈ, ਨਸ਼ੇ ਅੱਜ ਘਰ ਘਰ ਵਿਕਣ ਲੱਗ ਗਏ, ਚਿੱਟੇ ਨੇ ਘਰਾਂ ਦੇ ਘਰ ਉਜਾੜਤੇ, ਕੋਈ ਸੁਣਨ ਵਾਲਾ ਨਹੀਂ। ਸਾਰਾ ਪਤਾ ਮੇਰੇ ਕੋਲ, ਸਾਰੀ ਡਿਟੇਲ ਹੈ, ਮੈਂ ਦੱਸੀ ਹੈ ਕਿੰਨੀ ਵਾਰੀ। ਐਸਐਸਪੀ ਅਵਨੀਤ ਕੌਰ ਜੀ ਰਹੇ, ਮੈਂ ਉਦੋਂ ਸਾਰੀ ਦੱਸੀ, ਮੈਂ ਹੁਣ ਵੀ ਦੱਸ ਦਾਂਗਾ। ਹੁਣ ਵਾਲੇ ਐਸਐਸਪੀ ਸਾਹਿਬ ਤਾਂ ਫੋਨ ਹੀ ਨਹੀਂ ਚੱਕਦੇ। ਸਾਡੇ ਵਰਗੇ ਬੰਦੇ ਜਿਨ੍ਹਾਂ ਨੇ ਪੰਤਾਲੀ ਪੰਤਾਲੀ ਹਜ਼ਾਰ ਵੋਟਾਂ ਲਈਆਂ, ਉਹਨਾਂ ਦਾ ਫੋਨ ਚੱਕਣਾ ਜ਼ਰੂਰੀ ਨਹੀਂ ਸਮਝਦੇ। ਇਹੋ ਜਿਹੇ ਹਾਲਾਤ ਹੈ। ਮੈਂ ਇੱਕ ਮਿੰਟ, ਮੈਂ ਤੁਹਾਨੂੰ ਰੋਕਾਂਗਾ ਜੀ, ਉਹ ਕਹਿਣਾ ਪੈਂਦਾ। ਇੱਕ ਵਾਰੀ ਮੈਂ ਐਸਐਸਪੀ ਸਾਹਿਬ ਨੂੰ ਮਿਲਣ ਗਿਆ, ਮੈਂ ਉੱਥੇ ਚਾਰ ਪੰਜ ਘੰਟੇ ਬੈਠਾ ਰਿਹਾ, ਉਹ ਬੁਲਾਇਆ ਹੀ ਨਹੀਂ। ਮਤਲਬ ਆਹ ਹਾਲਾਤ ਹੈ ਸਰਕਾਰ ਦੇ ਬੰਦਿਆਂ ਦੇ, ਤੇ ਦੂਜੀ ਸਰਕਾਰ ਦਾ ਕੋਈ ਜਾਂਦਾ ਨਾ ਸਿੱਧਾ ਸਿੱਧਾ ਅੰਦਰ। ਤੇ
ਲੱਗਦਾ ਲੱਗਦਾ ਨਹੀਂ ਕਿ ਉੱਪਰੋਂ ਜਿਹੜੇ ਹੈਗੇ ਕੋਈ ਹੁਕਮ ਹੋਏ ਹੋਣ ਕਿ ਮਤਲਬ ਉਹਨਾਂ ਨੂੰ ਨਹੀਂ ਬੁਲਾਣਾ ਜਾਂ ਉਹਨਾਂ ਦੀ ਕੋਈ ਗੱਲ ਨਹੀਂ ਸੁਣਨੀ?
ਨਹੀਂ, ਮੈਨੂੰ ਤਾਂ ਪਤਾ ਨਹੀਂ। ਦੇਖੋ, ਜਿਹੜਾ ਲੋਕਤੰਤਰ ਹੈ ਨਾ, ਉਹਦੇ 'ਚ ਭਾਵੇਂ ਮੈਂ ਕੁਝ ਵੀ ਨਹੀਂ, ਇੱਕ ਆਮ ਬੰਦਾ ਵੀ ਜੇ ਕਿਸੇ ਨੂੰ ਮਿਲਣ ਜਾਂਦਾ ਨਾ, ਤਾਂ ਉਹਦੀ ਜ਼ਿੰਮੇਵਾਰੀ ਬਣਦੀ ਉਹਨੂੰ ਉਹਦੀ ਸੁਣ ਕੇ ਤੋਰੋ। ਪਰ ਇੱਥੇ ਸਾਡੇ ਵਰਗੇ ਨੁਮਾਇੰਦੇ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਗੱਲ ਹੀ ਨਹੀਂ ਸੁਣਦਾ ਕੋਈ। ਮਤਲਬ ਇੰਨੇ ਮਾੜੇ ਹਾਲਾਤ ਹੈ ਕਿ ਸਾਡੇ ਇੱਕ ਸ਼ਹਿਰ 'ਚ ਢਾਈ ਸਾਲਾਂ 'ਚ ਇੱਕ ਪੰਜੀ ਦਾ ਕੰਮ ਨਹੀਂ ਹੋਇਆ, ਸ਼ਹਿਰ 'ਚ ਕੋਈ ਕੰਮ ਨਹੀਂ ਹੋਇਆ। ਸਾਡੀਆਂ ਸਤਾਹਠ ਸੱਤਰ ਗਲੀਆਂ ਹੈ ਜਿਹੜੀਆਂ ਪੱਟ ਕੇ ਛੱਡੀਆਂ ਹੋਈਆਂ ਅੰਮ੍ਰਿਤ ਯੋਜਨਾ ਵੇਲੇ ਦੀਆਂ। ਇਹ ਲੋਕਾਂ ਦਾ ਗੁੱਸਾ ਮੇਰੇ ਨਾਲ ਹੈ ਵੀ ਵੋਟਾਂ ਮੰਗਣ ਤਾਂ ਤੂੰ ਆਇਆ ਸੀ, ਮੇਰੇ ਨਾਲ ਗੁੱਸਾ ਹੈ, ਮੈਂ ਕਿਹਦੇ ਤੇ ਕੱਢਾਂ? ਮੈਂ ਦੋ ਢਾਈ ਸਾਲ ਚੁੱਪ ਰਿਹਾ, ਮੈਂ ਲੋਕਾਂ ਨੂੰ ਕਹਿੰਦਾ ਰਿਹਾ ਮੈਂ ਕਰਾਵਾਂਗਾ, ਮੈਂ ਕਰਾਵਾਂਗਾ, ਪਰ ਜਦੋਂ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਉਲਾਂਭੇ ਕਿਉਂ ਲਈਏ? ਅਸੀਂ ਕਿਉਂ ਉਲਾਂਭੇ ਲਈਏ? ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੇ ਲੱਗ ਕੇ ਆਪਦਾ ਸਾਰਾ ਕੁਝ ਉਜਾੜ ਕੇ ਸਰਕਾਰ ਨੂੰ ਬਣਾਇਆ ਹੈ, ਆਪਦੇ ਘਰ ਬਾਹਰ ਲਾ ਕੇ ਬਣਾਇਆ ਹੈ। ਅਸੀਂ ਕੁਝ ਕਿਸੇ ਤੋਂ ਲਿਆ ਨਹੀਂ, ਦਿੱਤਾ ਹੀ ਦਿੱਤਾ ਹੈ। ਅੱਜ ਜਦੋਂ ਸਰਕਾਰ ਆਈ ਹੈ, ਤੁਸੀਂ ਸਾਡੀ ਗੱਲ ਸੁਣਨਾ ਪਸੰਦ ਨਹੀਂ ਕਰਦੇ, ਤੇ ਜਿਹੜੇ ਦੋ ਚਾਰ MLA ਗਲਤ ਕੰਮਾਂ ਵਾਲੇ ਆ, ਜਿਹੜੇ ਉਰੋਂ ਪਰੋਂ ਦੂਜੀਆਂ ਪਾਰਟੀਆਂ ਚੋਂ ਆਏ ਹੈ, ਕਿਉਂਕਿ ਉਹਨਾਂ ਨੂੰ ਸਾਰੇ ਪੁੱਠੇ ਸਿੱਧੇ ਕੰਮ ਆਉਂਦੇ, ਉਹ ਸਰਕਾਰਾਂ 'ਚ ਰਹੇ ਹੈ। ਸਾਡੇ ਵਰਗੇ ਤਾਂ ਸਾਫ਼ ਸੋਚ ਨਾਲ ਲੱਗੇ ਸੀ ਕਿ ਅਰਵਿੰਦ Kejriwal ਜੀ ਦਾ ਸਾਥ ਦੇਣਾ ਹੈ, ਭਗਵੰਤ ਮਾਨ ਜੀ ਦਾ ਸਾਥ ਦੇਣਾ, ਅਸੀਂ ਜਿਹੜੇ ਵੀ ਕੋਈ ਗਲਤ ਕੰਮ ਹੋ ਰਹੇ ਸਾਰੇ ਬੰਦ ਕਰਕੇ ਇੱਕ ਚੰਗਾ ਸ਼ਾਸਨ ਦੇਣਾ ਹੈ, ਉਸ ਵਾਸਤੇ ਆਏ।
ਉਹ ਦੌਰ ਯਾਦ ਹੈ ਜਦੋਂ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਨਹੀਂ ਆਈ ਸੀਗੀ, ਜਦੋਂ ਇਹ ਸੰਘਰਸ਼ ਕਰਦੀ ਹੁੰਦੀ ਸੀਗੀ, ਸੰਘਰਸ਼ ਦੇ ਵਿੱਚੋਂ ਨਿਕਲੀ ਪਾਰਟੀ ਕਿਹਾ ਜਾਂਦਾ ਸੀਗਾ। ਜਦੋਂ ਸੱਤਾ 'ਚ ਆਈ ਹੈ, ਉਸ ਤੋਂ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਕੀਤੇ, ਦਾਅਵੇ ਕੀਤੇ ਗਏ ਸੀਗੇ ਕਿ ਸਾਡੀ ਸਰਕਾਰ ਜਦੋਂ ਬਣੇਗੀ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਨਸ਼ਾ ਖਤਮ ਕਰਾਂਗੇ, ਭ੍ਰਸ਼ਟਾਚਾਰ ਤੇ ਜਿਹੜਾ ਨਕੇਲ ਪਾਵਾਂਗੇ ਤੇ ਜਿਹੜੇ ਲੋਕ ਹੈ ਸਾਡੇ ਨਾਲ ਪਾਰਟੀ ਦੇ ਜਿਹੜੇ ਵਰਕਰ ਜਿਹੜੇ ਤੁਰੇ, ਦਰੀਆਂ ਜਿਨ੍ਹਾਂ ਨੇ ਚੱਕੀਆਂ ਹੈਗੀਆਂ, ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇਵਾਂਗੇ। ਤੁਸੀਂ ਜਿਹੜਾ ਹੈਗਾ ਲੰਬਾ ਬਾਰਾਂ ਸਾਲ ਜਿਹੜਾ ਹੈਗਾ ਲੰਬਾ ਸਮਾਂ ਜਿਹੜਾ ਉਹਨਾਂ ਦੇ ਨਾਲ ਬਤੀਤ ਕੀਤਾ, ਦਰੀਆਂ ਤੁਸੀਂ ਵੀ ਚੱਕੀਆਂ ਹੈਗੀਆਂ। ਦਰੀਆਂ ਜਿਹੜੀਆਂ ਚੱਕਣ ਤੋਂ ਬਾਅਦ ਤੁਸੀਂ ਗਏ ਜਿਹੜਾ ਸੱਤਾ ਦੇ ਵਿੱਚ ਆਏ ਤੇ ਅੱਜ ਜਿਹੜੇ ਹਾਲਾਤ ਹੈ ਕਿ ਤੁਸੀਂ ਅਸਤੀਫਾ ਦਿੱਤਾ, ਕੀ ਮੰਨਦੇ ਹੋ ਉਹ ਤੇ ਹੁਣ ਦੀ ਸਰਕਾਰ ਦੇ ਵਿੱਚ ਕੀ ਫਰਕ ਲੱਗਦਾ?
ਬਹੁਤ ਫਰਕ ਹੈ ਜੀ। ਜ਼ਿਲ੍ਹਾ ਫਾਜ਼ਿਲਕਾ ਦੀ ਗੱਲ ਕਰ ਲੈਂਦੇ ਹਾਂ, ਜਿਹੜੇ ਜਿਹੜੇ ਚੇਅਰਮੈਨ ਲਾਏ ਹੈ, ਮੈਨੂੰ ਦੱਸਣ ਉਹਨਾਂ ਦੀ ਦੇਣ ਕੀ ਹੈ ਸਰਕਾਰ ਤੋਂ ਪਹਿਲਾਂ। ਮੈਂ ਇਹ ਚੈਲੰਜ ਕਰਦਾ, ਮੈਨੂੰ ਪਾਰਟੀ ਦਾ ਉੱਤੋਂ ਲੈ ਕੇ ਥੱਲੇ ਤੱਕ ਇੱਕ ਲੀਡਰ ਦੱਸ ਦੇਵੇ ਵੀ ਉਹਨਾਂ ਦੀ ਦੇਣ ਕੀ ਹੈ ਪਾਰਟੀ ਨੂੰ। ਸਾਰੇ ਕੋਈ MLA ਦਾ ਖਾਸ, MLA ਅਕਾਲੀ ਦਲ ਚੋਂ ਆਇਆ ਉਹਦਾ ਖਾਸ ਹੈ, MLA ਕਾਂਗਰਸ ਚੋਂ ਆਇਆ ਉਹਦਾ ਖਾਸ ਹੈ, ਜ਼ਿਲ੍ਹਾ ਪ੍ਰਧਾਨ ਕਿਸੇ ਹੋਰ ਪਾਰਟੀ ਚੋਂ ਆਇਆ ਉਹ ਉਹਦਾ ਖਾਸ ਹੈ। ਤੇ ਜਿਨ੍ਹਾਂ ਵਿਚਾਰਿਆਂ ਨੇ ਦਰੀਆਂ ਵਿਛਾਈਆਂ, ਧਰਨੇ ਲਾਏ, ਪਰਚੇ ਕਰਾਏ, ਉਹ ਸਾਰੇ ਘਰਾਂ 'ਚ ਬੈਠੇ, ਉਹਨਾਂ ਦੀ ਕੋਈ ਗੱਲ ਹੀ ਨਹੀਂ ਸੁਣਦਾ। ਇੱਥੋਂ ਤੱਕ ਜਿਹੜੇ ਬਲਾਕ ਪ੍ਰਧਾਨ ਜਾਂ ਜਿਹੜੇ ਨਵੇਂ ਲਾਏ ਹੈ, ਉਹ ਸਾਰੇ ਵੀ ਉਹ ਹੈ ਜਿਹੜੇ ਦੂਜੀਆਂ ਪਾਰਟੀਆਂ 'ਚੋਂ ਆਏ ਹੈ। ਜਿਹੜੇ ਸਾਡੀ ਪਾਰਟੀ ਵਾਲੇ ਉਹ ਤਾਂ ਵਿਚਾਰੇ ਘਰੇ ਬਿਠਾਤੇ ਸਾਰੇ, ਉਹਨਾਂ ਦੀ ਕੋਈ ਗੱਲ ਹੀ ਨਹੀਂ ਸੁਣਦਾ। ਇਹੀ ਫਰਕ ਹੈ ਗਿੱਲ ਸਾਹਿਬ, ਜਦੋਂ ਅਸੀਂ ਮਿਹਨਤ ਕਰ ਰਹੇ ਸੀ ਨਾ, ਉਦੋਂ ਸਾਨੂੰ ਖੁਸ਼ੀ ਵੀ ਹੁੰਦੀ ਸੀ, ਕਿਉਂਕਿ ਜੇ ਅਸੀਂ ਮਿਹਨਤ ਕਰਦੇ ਸੀ, ਮੇਰੀ ਕੋਈ ਜ਼ਿੰਮੇਵਾਰੀ ਹੈ ਜ਼ਿਲ੍ਹਾ ਪ੍ਰਧਾਨ ਦੀ, ਤਾਂ ਮੈਂ ਨਾਮ ਉਸ ਬੰਦੇ ਦਾ ਭੇਜਦਾ ਸੀ ਜਿਹਨੇ ਮਿਹਨਤ ਕੀਤੀ ਹੈ, ਵੀ ਇਹਨੂੰ ਲਾਓ ਭਾਈ, ਇਹਨੇ ਮਿਹਨਤ ਕੀਤੀ ਹੈ। ਅੱਜ ਕਬਜ਼ਾ ਹੀ ਸੰਗਠਨ ਤੇ ਉਹਨਾਂ ਲੋਕਾਂ ਨੇ ਕਰ ਲਿਆ ਜਿਹੜੇ ਆਈ ਦੂਜੀਆਂ ਪਾਰਟੀਆਂ 'ਚ, ਉਹ ਕਿੱਥੋਂ ਵਰਕਰ ਦਾ ਨਾਮ ਦਿੰਦੇ ਆ? ਕੋਈ ਵਰਕਰ ਦਾ ਨਾਮ ਨਹੀਂ ਦਿੰਦਾ। ਹੁਣ ਤਾਂ ਸਾਰਾ ਕੁਝ ਉਹ ਦੂਜੀਆਂ ਪਾਰਟੀਆਂ ਦੇ ਜਿਹੜੇ ਰਈਸ ਲੋਕ ਹੈ, ਚੰਗੇ ਲੋਕ ਹੈ ਵੱਡੇ, ਉਹ ਸਾਰੇ ਆ ਗਏ ਹੈ। ਆਮ ਘਰਾਂ ਦੇ ਧੀਆਂ ਪੁੱਤ ਤਾਂ ਪਾਸੇ ਕਰਤੇ ਆ, ਉਹਨਾਂ ਦੀ ਕੋਈ ਸੁਣਨ ਵਾਲਾ ਨਹੀਂ। ਤਾਂ ਬਹੁਤ ਮਾੜੇ ਹਾਲਾਤ ਹੈ। ਚਲੋ ਮੇਰ ਮੈਂ ਤਾਂ ਅਸਤੀਫਾ ਦੇਤਾ ਕਿਉਂਕਿ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ ਵੀ ਨਸ਼ਾ ਤੁਸੀਂ ਖਤਮ ਨਹੀਂ ਕਰਦੇ, ਤੁਹਾਡੇ ਅਫਸਰ ਨਹੀਂ ਕਰਦੇ, ਕਈ ਵਿੱਚ ਰਲੇ ਹੋਏ ਹੈ, ਅਸੀਂ ਕਹਿੰਦੇ ਆ ਤਾਂ ਅਸੀਂ ਮਾੜੇ ਆ, ਸਾਡੀ ਕੋਈ ਸੁਣਦਾ ਨਹੀਂ। ਤਾਂ ਇਹ ਹਾਲਾਤ ਹੈ। ਪਰ ਮੈਂ ਇਹ ਕਹਿਣਾ ਵੀ ਅਸੀਂ ਅਸੀਂ ਲਾਮੇ ਨਹੀਂ ਲੈ ਸਕਦੇ। ਜੇ ਤੁਸੀਂ ਤੁਸੀਂ ਕਰਨਾ ਹੀ ਨਹੀਂ, ਤੁਸੀਂ ਸਾਨੂੰ ਸੁਣਨਾ ਹੀ ਨਹੀਂ, ਅਸੀਂ ਲਾਮੇ ਤਾਂ ਤਾਂ ਲਈਏ ਨਾ। ਮੰਨ ਲਓ ਮੈਂ ਮਹੀਨਾ ਲਾਮੇ ਲਏ, ਮਹੀਨੇ ਬਾਅਦ ਮੇਰੀ ਕੋਈ ਸੁਣੇ, ਫਿਰ ਤਾਂ ਮੈਂ ਲਾਮੇ ਲਵਾਂ, ਮੈਂ ਲੋਕਾਂ ਤੋਂ ਸੁਣਾ ਝਾੜ ਵੀ ਮੈਂ ਜਾਊਂਗਾ ਉੱਥੋਂ ਹੱਲ ਕਰਾ ਕੇ ਲਿਆਊਂਗਾ। ਜਦੋਂ ਤੁਸੀਂ ਟਾਈਮ ਹੀ ਨਹੀਂ ਦੇਣਾ ਕਿਸੇ ਸੀਐਮ, ਤੁਸੀਂ ਹੈਰਾਨ ਹੋ ਜਾਓਗੇ ਗਿੱਲ ਸਾਹਿਬ, ਮੈਂ ਪੰਤਾਲੀ ਹਜ਼ਾਰ ਵੋਟਾਂ ਜਾਖੜ ਪਰਿਵਾਰ ਦੇ ਖਿਲਾਫ ਲਈਆਂ, ਬਹੁਤ ਵੱਡਾ ਪਰਿਵਾਰ ਹੈ, ਹਨਾ। ਉਸ ਪਰਿਵਾਰ ਦੇ ਖਿਲਾਫ ਬੰਦਾ ਇਲੈਕਸ਼ਨ ਲੜਿਆ ਹੋਵੇ ਤੇ ਡੇਢ ਸਾਲ 'ਚ ਸੀਐਮ ਦਫ਼ਤਰ ਨੇ ਉਸ ਬੰਦੇ ਦਾ ਫੋਨ ਨਾ ਚੱਕਿਆ ਹੋਵੇ, ਇਸ ਤੋਂ ਵੱਡੀ ਕੋਈ ਗੱਲ ਹੋ ਸਕਦੀ ਹੈ? ਨਾ ਕਿਸੇ ਕੈਡਰ ਵਾਲੇ ਨੇ ਚੱਕਿਆ, ਨਾ ਇਹਨਾਂ ਨੇ ਚੱਕਿਆ। ਨਾ ਮੈਂ ਜਿੰਨੇ ਮਸਲੇ ਦੱਸੇ, ਜੇ ਕਿਤੇ ਭੁੱਲ ਭੁਲੇਖੇ ਅਸੀਂ ਜਾ ਕੇ ਧੱਕੇ ਨਾਲ ਕਿਤੇ ਵੜ ਕੇ ਕੋਈ ਆਪਦੀ ਫਾਈਲ ਦੇ ਵੀ ਦਿੱਤੀ, ਉਹਦੇ ਤੇ ਕੋਈ ਕਾਰਵਾਈ ਨਹੀਂ, ਉਹ ਰੱਦੀ 'ਚ ਸੁੱਟਤੀ। ਦੱਸੋ ਕਿਹੜੀ ਗੱਲ ਤੋਂ ਮੈਂ ਲਾਮੇ ਲਵਾਂ? ਸਾਰਾ ਲੋਕ, ਸਾਰੇ ਸਾਡੇ ਸ਼ਹਿਰ ਦੇ ਲੋਕ, ਇਹਨਾਂ ਨੇ ਇੰਨਾ ਪਿਆਰ ਦਿੱਤਾ, ਇੰਨੀ ਮਤਲਬ ਵੱਡੇ ਪਰਿਵਾਰ ਦੇ ਖਿਲਾਫ ਇੱਥੇ ਵੋਟਾਂ ਲੈਣੀਆਂ ਬਹੁਤ ਔਖੀਆਂ ਸੀ। ਉਦੋਂ ਤਾਂ ਸਰਵੇ ਵੀ ਦੱਸਦੇ ਸੀ ਵੀ ਦਸ ਪੰਦਰਾਂ ਹਜ਼ਾਰ ਤੋਂ ਵੱਧ ਨਹੀਂ ਆਉਣੀ ਆਮ ਆਦਮੀ ਪਾਰਟੀ। ਉਹਦੇ ਖਿਲਾਫ ਜਾ ਕੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਸੀ, ਐਡੀ ਵੱਡੀ ਲੜਾਈ ਲੜੀ, ਤੇ ਜਦੋਂ ਕੰਮ ਦੀ ਗੱਲ ਆਉਂਦੀ ਸਾਡੇ ਸ਼ਹਿਰ ਨੂੰ ਦਿੱਤਾ ਕੀ ਹੈ? ਕੁਛ ਵੀ ਨਹੀਂ। ਹਾਲਾਂਕਿ ਇੱਥੋਂ ਤੱਕ ਜਿਵੇਂ ਸਾਡੀਆਂ ਪੰਚਾਇਤਾਂ ਹੈ, ਸੀਡ ਫਾਰਮ ਵਾਲੀ ਸਾਈਡ ਦੀਆਂ ਚਾਰ ਪੰਜ ਪੰਚਾਇਤਾਂ, ਉਹਨਾਂ ਦੇ ਕੰਮ ਜਿੱਦਣ ਦੀ ਸਰਕਾਰ ਬਣੀ ਉਦਣ ਦੇ ਕੰਮ ਕਰ ਬੰਦ ਕਰਤੇ। ਭਾਈ ਉਹਨਾਂ ਨੇ ਕੀ ਗੁਨਾਹ ਕਰਤਾ? ਉਹਨਾਂ ਨੇ ਆਪਾਂ ਨੂੰ ਵੋਟਾਂ ਪਾਈਆਂ, ਆਪਾਂ ਉਹਨਾਂ ਦੀ ਮਨਰੇਗਾ ਵੀ ਬੰਦ ਕਰਤੀ, ਆਪਾਂ ਉੱਥੇ ਇੱਕ ਇੱਟ ਨਹੀਂ ਲਾਈ, ਤਾਂ ਕਿਹੜੇ ਮੂੰਹ ਨਾਲ ਵੋਟਾਂ ਮੰਗੀਏ? ਜਿੰਨੇ ਕੰਮ ਪੈਂਡਿੰਗ ਜਿੱਥੇ ਪਏ ਸੀ ਉੱਥੇ ਪਏ ਐ। ਅੱਜ ਮੈਨੂੰ ਇਹ ਫੀਲ ਹੁੰਦਾ ਜਿਵੇਂ ਅੰਮ੍ਰਿਤ ਯੋਜਨਾ ਦੀ ਵਿਜੀਲੈਂਸ ਜਾਂਚ ਨਹੀਂ ਲੱਗਦੀ, ਜਿਵੇਂ ਜਿੰਨੇ ਕੰਮ ਜਿੱਥੇ ਪਏ ਸੀ ਉਹ ਸਾਰੇ ਉੱਥੇ ਹੀ ਪਏ ਐ। ਤੇ ਦੂਜੇ ਪਾਸੇ ਜਾਈਏ ਤਾਂ ਸਾਡੇ ਵਿਧਾਇਕ ਸਾਹਿਬ ਸੰਦੀਪ ਜਾਖੜ ਜੀ ਕਹਿੰਦੇ ਐ ਕਿ ਇਹਨਾਂ ਨੇ ਕੁਛ ਨਹੀਂ ਕਰਾਉਣਾ, ਅਸੀਂ ਕਰਾਵਾਂਗੇ। ਤਾਂ ਮੈਨੂੰ ਤਾਂ ਐਂ ਲੱਗਦਾ ਜਿਵੇਂ ਸਾਡੇ ਵਾਲੇ ਰਲ ਗਏ ਹੋਣ ਇਹਨਾਂ ਨਾਲ, ਵੀ ਉਹ ਠੀਕ ਹੈ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਗੱਲ ਹੋ ਰਹੀ ਹੈ, ਵੀ ਨਾ ਕੰਮ ਹੋਊਗਾ, ਨਾ ਇੱਥੇ ਕੋਈ ਇੱਟ ਲੱਗੂਗੀ ਤੇ ਨਾ ਸਾਨੂੰ ਵੋਟਾਂ ਮਿਲਣਗੀਆਂ, ਉਹ ਜਿੱਤ ਜਾਣਗੇ। ਇਹ ਹਮੇਸ਼ਾ ਹੀ ਐ ਹੁੰਦਾ ਰਿਹਾ। ਬਾਦਲ ਸਾਹਿਬ ਸੀ, ਇਹਨਾਂ ਦਾ ਪਰਿਵਾਰ ਸੀ, ਉਹ ਇਹਨਾਂ ਖਿਲਾਫ ਨਹੀਂ ਤਗੜਾ ਦਿੰਦੇ ਸੀ, ਇਹ ਉਹਨਾਂ ਖਿਲਾਫ ਨਹੀਂ ਦਿੰਦੇ ਸੀ। ਤਾਂ ਮੈਨੂੰ ਲੱਗਦਾ ਸੇਮ ਪਾਲਿਸੀ ਚੱਲ ਪਈ ਹੈ। ਸਾਡੇ ਵਰਗੇ ਗਰੀਬ ਘਰਾਂ ਦੇ ਧੀਆਂ ਪੁੱਤ ਤਾਂ ਵਿੱਚ ਮਾਰ ਖਾਣ ਨੂੰ ਹੈ, ਬਦਨਾਮ ਹੋਣ ਨੂੰ ਹੈ, ਕਸਰ ਕੋਈ ਨਹੀਂ ਛੱਡੀ। ਮੇਰਾ ਵੀ, ਮੈਨੂੰ, ਮੇਰੇ ਪਰਿਵਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸਾਰਾ ਕੁਝ ਕੀਤਾ ਇਹਨਾਂ ਨੇ। ਉਹਦੇ 'ਚ ਜਿੰਨੇ ਬੰਦੇ ਇਨਵੋਲਵ ਸੀ ਸਾਰੇ ਸਾਡੀ ਪਾਰਟੀ ਦੇ ਲਾਏ ਹੋਏ ਜ਼ਿੰਮੇਵਾਰ ਬੰਦੇ ਸੀ ਜਿਨ੍ਹਾਂ ਨੇ ਉਹ ਸਾਰਾ ਕੁਝ ਕੀਤਾ। ਉਹਨਾਂ ਤੇ ਹੁਣ ਵੀ ਪਰਚਾ ਦਰਜ ਆ ਉੱਥੇ, ਤਾਂ ਉਹਨਾਂ ਨੂੰ ਬਚਾਇਆ ਗਿਆ। ਸਾਡੇ ਜਿਹੜੇ ਹਲਕਾ ਇੰਚਾਰਜ ਲੱਗੇ ਆ ਹੁਣ, ਇਹ ਬੀਜੇਪੀ ਤੋਂ ਆਏ ਹੈ ਤੇ ਇਹਨਾਂ ਨੇ ਉਹਨਾਂ ਨੂੰ ਬਚਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ, ਕਿਉਂਕਿ ਉੱਥੇ ਸਰਕਾਰ ਹੈ, ਇਹਨਾਂ ਨੇ ਨਾਲ ਜਾ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਪੂਰਾ ਇਹਨਾਂ ਨੇ ਜ਼ੋਰ ਲਾਇਆ।
ਇਹ ਲੱਗਦਾ ਕਿ ਜਿਹੜੇ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਕਿਹਾ ਜਾਂਦਾ ਸੀਗਾ, ਲੇਕਿਨ ਅੱਜ ਜਿਹੜੀ ਹੈ ਕੋਈ ਖਾਸ ਲੋਕਾਂ ਦੀ ਸਰਕਾਰ ਬਣ ਗਈ ਹੈ ਜਾਂ ਪਾਰਟੀ ਉਹ ਬਣ ਗਈ ਹੈ ਤੇ Punjab ਮਾਡਲ ਜਿਹੜਾ ਹੈਗਾ ਹੋਰ ਸੂਬਿਆਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਂਦਾ।
ਨਹੀਂ, ਦੁੱਖ ਤਾਂ ਹੁੰਦਾ ਗਿੱਲ ਸਾਹਿਬ। ਦੇਖੋ, ਅਸੀਂ ਰਾਸ਼ਨ ਕਾਰਡ ਕੱਟੇ, ਮੈਂ ਮੈਂ ਹੁਣ ਉਹ ਬੇਸਿਕ ਨੀਡਸ ਤੇ ਆ ਰਿਹਾ। ਰਾਸ਼ਨ ਕਾਰਡ ਕੱਟੇ, ਕੱਟਣੇ ਤਾਂ ਉਹਨਾਂ ਦੇ ਸੀ ਜਿਹੜੇ ਤਕੜੇ ਆ, ਠੀਕ ਹੈ, ਕੱਟ ਦਿੰਦੇ, ਮੈਨੂੰ ਲੱਗਦਾ ਉਹਨਾਂ ਨੂੰ ਵੀ ਕੋਈ ਦਿੱਕਤ ਨਹੀਂ। ਅਸੀਂ ਕੱਟੇ ਕਿਹਨਾਂ ਦੇ? ਮੈਨੂੰ ਲੱਗਦਾ ਚੌਦਾਂ ਸੌ ਰਾਸ਼ਨ ਕਾਰਡ ਕੱਟਿਆ ਅਬੋਹਰ ਦਾ, ਚਾਰ ਪੰਜ ਹਜ਼ਾਰ ਕੱਟਿਆ ਪੂਰੇ ਜ਼ਿਲ੍ਹਾ ਫਾਜ਼ਿਲਕਾ ਦਾ। ਪਤਾ ਕਿਹਨਾਂ ਦਾ ਕੱਟਿਆ? ਜਿਨ੍ਹਾਂ ਦੇ ਘਰੇ ਰੋਟੀ ਵੀ ਨਹੀਂ ਪੱਕਦੀ, ਸਾਰਾ ਉਹਨਾਂ ਦਾ ਕੱਟਿਆ। ਸਾਲ ਉਹ ਰੁਲਦੇ ਰਹੇ। ਜਿੱਦਣ ਕੱਟੇ ਮੈਂ ਉਦਣ ਹੀ ਮੰਤਰੀ ਜੀ ਨੂੰ ਕਿਹਾ, ਮੈਂ ਮੰਤਰੀ ਜੀ ਇਹ ਗਲਤ ਹੋ ਗਿਆ, ਸਾਰੇ ਗਰੀਬਾਂ ਦੇ ਕੱਟੇ ਗਏ, ਅਸੀਂ ਵੈਰੀਫਾਈ ਕਰ ਲਿਆ, ਅਸੀਂ ਅਬੋਹਰ ਦੇ ਸਾਰੇ ਕਾਰਡ ਵੈਰੀਫਾਈ ਕਰ ਲਏ, ਸਾਰੇ ਗਰੀਬਾਂ ਦੇ ਸੀ। ਮੈਂ ਇਹਨੂੰ ਚਾਲੂ ਕਰੂ, ਇਹ ਗਲਤ ਹੋ ਗਿਆ ਜੀ, ਇਹ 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 ਗਲਤ ਹੋ ਗਿਆ, ਉਹਨਾਂ ਵਿਚਾਰਿਆਂ ਨੂੰ ਉਹਨਾਂ ਦੇ ਘਰੇ ਰੋਟੀ ਨਹੀਂ ਪੱਕਣੀ, ਉਹਦੇ ਤੇ ਕੋਈ ਕਾਰਵਾਈ ਨਹੀਂ। ਉਹੀ ਸਾਲ ਬਾਅਦ ਜਾ ਕੇ ਅਸੀਂ ਸੀਜ਼ਨ ਡਿਸੀਜਨ ਪੁੱਠਾ ਲਿਆ, ਫਿਰ ਚਾਲੂ ਕਰਤੇ। ਕਰਨ ਦੀ ਕੀ ਲੋੜ ਸੀ? ਫਿਰ ਅਸੀਂ ਕਿਹਾ ਆਟਾ ਘਰ ਘਰ ਪਹੁੰਚਾਵਾਂਗੇ। ਉਹ ਆਟਾ ਘਰ ਘਰ ਪਹੁੰਚਾਉਣ ਦੇ ਚੱਕਰ 'ਚ ਛੇ ਮਹੀਨੇ ਲੋਕਾਂ ਨੂੰ ਫਿਰ ਰਾਸ਼ਨ ਨਹੀਂ ਮਿਲਿਆ। ਮਤਲਬ ਅਸੀਂ ਘੱਟੋ ਘੱਟ ਕਿਤੇ ਤਾਂ ਧਿਆਨ ਰੱਖ ਲਈਏ ਨਾ। ਚਲੋ ਮੇਰੇ ਵਰਗੇ ਨੂੰ ਤਾਂ ਤੁਸੀਂ ਸਮਝਦੇ ਹੋ ਕਿ ਐਵੇਂ ਬੋਲਦਾ, ਸਾਡੇ ਵਿਰੁੱਧ ਹੋ ਗਿਆ ਤਾਂ ਬੋਲਦਾ, ਪਰ ਜਿਹੜੀਆਂ ਚੀਜ਼ਾਂ ਫੈਕਟ ਤੇ ਆ ਉਹਨਾਂ ਨੂੰ ਕਿਵੇਂ ਝੁਠਲਾ ਸਕਦੇ ਹੋ? ਆਪਣੇ ਤੇ ਲੋਕਾਂ ਨੇ ਵਿਸ਼ਵਾਸ ਕਰਕੇ ਬਾਨਵੇਂ ਸੀਟਾਂ ਦਿੱਤੀਆਂ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਮੂੰਹ ਨੂੰ ਮੈਂ ਇਹ ਵੀ ਗੱਲ ਅੱਜ ਕਹਿ ਦਿੰਦਾ, ਉਹਨਾਂ ਦੇ ਮੂੰਹ ਨੂੰ ਦਿੱਤੀਆਂ, ਪਰ ਕੰਮ ਦੇ ਨਾਂ ਤੇ ਕੀ ਹੋ ਰਿਹਾ? ਤੁਹਾਡਾ ਕੋਈ ਨੁਮਾਇੰਦਾ ਤੁਹਾਡੇ ਕੋਲ ਤੁਹਾਨੂੰ ਮਿਲਣ ਜੋਗਾ ਨਹੀਂ ਰਿਹਾ। ਇੱਥੇ ਕੈਪਟਨ ਅਮਰਿੰਦਰ ਨੂੰ ਕਹਿੰਦੇ ਸੀ ਵੀ ਉਹ ਕਿਸੇ ਨੂੰ ਮਿਲਦਾ ਨਹੀਂ, ਮੈਨੂੰ ਲੱਗਦਾ ਉਹ ਤਾਂ ਫਿਰ ਵੀ ਮਿਲ ਲੈਂਦਾ ਸੀ। ਸਾਡੇ ਮੇਰਾ ਡੇਢ ਸਾਲ ਫੋਨ ਨਹੀਂ ਚੱਕਿਆ, ਮੈਂ ਕਿਵੇਂ ਕਹਿਦਾ ਮਿਲ ਲੈਂਦੇ ਜੀ? ਡੇਢ ਸਾਲ ਫੋਨ ਹੀ ਨਹੀਂ ਚੱਕਿਆ, ਮਿਲਣਾ ਤਾਂ ਦੂਰ ਦੀ ਗੱਲ। ਤਾਂ ਬਹੁਤ ਮਾੜੇ ਹਾਲਾਤ ਹੈ। ਜੇ ਐਂ ਕਰੋਗੇ ਤਾਂ ਕੌਣ ਰਹੂਗਾ ਨਾਲ? ਆਉਣ ਵਾਲੇ ਟਾਈਮ 'ਚ ਲੋਕ ਬਹੁਤ ਸਿਆਣੇ ਐ। ਇੱਥੇ ਹੁਣ ਜੇ ਅਬੋਹਰ ਦੀ ਗੱਲ ਕਰੀਏ, ਮੇਰੇ ਤਿੰਨ ਹਜ਼ਾਰ ਪਰਿਵਾਰ ਦੇ ਜੀ ਐ, ਚਾਚੇ ਤਾਏ ਭੂਆ ਮਾਸੜ ਫੁੱਫੜ ਸਹੁਰੇ, ਸਾਰਾ ਸਾਰਾ ਸਾਡਾ ਪਰਿਵਾਰ, ਤਿੰਨ ਚਾਰ ਹਜ਼ਾਰ ਪਰਿਵਾਰ ਦੇ ਮੇਰੇ ਜੀ ਐ, ਬਰਾਦਰੀ ਹੈ, ਭਾਈਚਾਰਾ ਹੈ, ਬਿਜ਼ਨਸਮੈਨ ਜਿਨ੍ਹਾਂ ਨਾਲ ਸਾਡੇ ਸੰਬੰਧ ਹੈ, ਪਰਿਵਾਰਕ ਹੈ, ਸਾਰਿਆਂ ਨਾਲ ਭਰਪੀ ਹੈ, ਸਾਰੇ ਆਪਦੇ ਹੈ।
ਹਨਾ, ਸਾਰਿਆਂ ਨਾਲ ਪਿਆਰ ਹੈ। ਜੇ ਤੁਸੀਂ ਮੇਰੇ ਨਾਲ ਹੈ ਕਰੋਗੇ ਤਾਂ ਕੀ ਭਾਲਦੇ ਹੋ? ਕੱਲਾ ਮੇਰੇ ਨਾਲ ਨਹੀਂ, ਹਰ ਜਗ੍ਹਾ ਹੀ ਆਪਾਂ ਜਿਹੜੇ ਬੰਦਿਆਂ ਨਾਲ ਲੋਕ, ਹੁਣ ਪਤਾ ਕੀ ਇੱਥੇ ਇਮੋਸ਼ਨਲੀ ਵੀ ਲੋਕ ਜੁੜੇ ਐ। ਜਦੋਂ ਹੁਣ ਅਸੀਂ ਮੈਂ ਜਿਪਸੀ ਲੈ ਕੇ ਤੇ ਇੱਥੇ ਕਿਤੇ ਵੀ ਦੋ ਚਾਰ ਜਣੇ ਨੇ ਅਸੀਂ ਧਰਨਾ ਲਾ ਕੇ ਬਹਿ ਜਾਣਾ ਨਾ, ਉਹ ਲੋਕ ਸਾਨੂੰ ਵੇਖਦੇ ਹੁੰਦੇ ਸੀ ਤੇ ਉਹ ਹੁਣ ਉਸ ਚੀਜ਼ ਦਾ ਰਿਗਾਰਡ ਵੀ ਕਰਦੇ ਵੀ ਯਾਰ ਜੇ ਤੁਹਾਡੀ ਮਿਹਨਤ ਦਾ ਮੁੱਲ ਨਹੀਂ ਨਾ ਪਾਇਆ ਤੇ ਫਿਰ ਫਿਰ ਤਾਂ ਪਿਆ ਹੀ ਪਿਆ, ਫਿਰ ਕਿਹਦਾ ਪੈਣਾ? ਤਾਂ ਇਹ ਗੱਲਾਂ ਹੁਣ ਝੁਠਲਾਈਆਂ ਥੋੜੀ ਜਾ ਸਕਦੀਆਂ, ਤਾਂ ਲੋਕ ਵੀ ਗਵਾਹ ਇਹਨਾਂ ਚੀਜ਼ਾਂ ਦੇ। ਤਾਂ ਹੀ ਤਾਂ ਹੁਣ ਵਿਧਾਨ ਐਮਪੀ ਚੋਣਾਂ ਦੇ ਵਿੱਚ ਸਾਨੂੰ ਬੱਲੋਆਣੇ ਵਾਲੇ MLA ਸਾਹਿਬ ਕੋਲ ਚਾਰ ਵਾਰੀ ਆਏ ਆ ਸੀਐਮ ਸਾਹਿਬ। ਹਾਲਾਂਕਿ ਉੱਥੇ ਸਾਡੀ ਉੱਥੇ ਮੇਰੀ ਬਹੁਤ ਬੇਇੱਜ਼ਤੀ ਹੋਈ ਤਿੰਨ ਚਾਰ ਵਾਰੀ, ਮੈਂ ਅੱਜ ਕੈਮਰੇ ਤੇ ਕਹਿਣਾ, ਲੋਕਾਂ ਨੇ ਵੀ ਦੇਖਿਆ ਹੋਊਗਾ। ਉਹਦੇ ਮੈਨੂੰ ਸਟੇਜ ਤੇ ਨਹੀਂ ਚੜ੍ਹਨ ਦਿੰਦੇ ਸੀ ਉਦੋਂ, ਤਾਂ ਮੇਰਾ ਕੋਈ ਰੌਲਾ ਵੀ ਨਹੀਂ ਸੀ, ਕੋਈ ਗੱਲ ਨਹੀਂ ਸੀ। ਤਿੰਨ ਚਾਰ ਵਾਰੀ ਆਏ, ਸਟੇਜ ਤੇ ਨਹੀਂ ਚੜ੍ਹਨ ਦਿੱਤੇ। ਜਿਹੜੇ ਹਲਕੇ 'ਚ ਚਾਰ ਵਾਰੀ ਆਏ ਉੱਥੋਂ ਅਠਵੰਜਾ ਹਜ਼ਾਰ ਵੋਟਾਂ ਪਈਆਂ ਸੀ, ਹੁਣ ਸਤਾਈ ਹਜ਼ਾਰ ਪਈਆਂ। ਜਿੱਥੇ ਚਾਰ ਵਾਰੀ ਆਏ ਉੱਥੇ ਵੀ ਆਹ ਹਾਲਾਤ ਹੈ। ਤਾਂ ਸਾਨੂੰ ਪਛਾਣਨ ਦੀ ਲੋੜ ਹੈ ਵੀ ਸਾਡੇ ਹੀਰੇ, ਸਾਡੇ ਉਹ ਯੋਧੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਕੌਣ ਹੈ। ਇਹੋ ਜਿਹਿਆਂ ਦੇ ਮਗਰ ਲੱਗ ਕੇ ਸਿਸਟਮ ਨਾ ਖਰਾਬ ਕਰੀਏ, ਕਿਉਂਕਿ ਇਹਨਾਂ ਦਾ ਤਾਂ ਪਤਾ ਹੀ ਨਹੀਂ ਇਹਨਾਂ ਨੇ ਰਹਿਣਾ ਕਿ ਨਹੀਂ ਰਹਿਣਾ। ਅੱਜ ਮੈਂ ਅਸਤੀਫਾ ਪਤਾ ਹੈ ਇਸ ਟਾਈਮ 'ਚ ਕਿਉਂ ਦਿੱਤਾ? ਜਿੰਨੇ ਰਾਜਨੀਤਿਕ ਮਾਹਿਰ ਹੈ ਉਹ ਹਮੇਸ਼ਾ ਪਤਾ ਕੀ ਕਹਿੰਦੇ ਹੁੰਦੇ ਆ, ਯਾਰ ਅਸਤੀਫਾ ਉਦੋਂ ਦਿਓ ਜਦੋਂ ਵੋਟਾਂ ਦਾ ਮਾਹੌਲ ਹੋਵੇ। ਮੈਂ ਪਤਾ ਕਿਉਂ ਦਿੱਤਾ? ਕਿਉਂਕਿ ਮੇਰੇ ਤੇ ਕੋਈ ਇਲਜ਼ਾਮ ਨਾ ਲਾਵੇ ਵੀ ਇਹ ਵਿਕ ਗਿਆ, ਇਹਨੇ ਕਿਸੇ ਤੋਂ ਪੈਸੇ ਲੈ ਲਏ, ਇਹਨੇ ਕਿਸੇ ਦੀ ਮਦਦ ਕਰਨੀ ਹੈ। ਅੱਜ ਮੈਂ ਤੁਹਾਡੇ ਚੈਨਲ ਤੇ ਕਹਿਣਾ ਵੀ ਹੱਲੇ ਦੋ ਢਾਈ ਸਾਲ ਪਏ ਐ, ਮੈਂ ਆਪਦਾ ਜਿਵੇਂ ਕੰਮ ਕਰ ਰਿਹਾ ਸੀ ਉਵੇਂ ਹੀ ਕਰਾਂਗਾ। ਨਾ ਮੈਂ ਅੱਜ ਕਿਸੇ ਪਾਰਟੀ 'ਚ ਚੱਲਿਆ, ਨਾ ਕੱਲ੍ਹ ਚੱਲਿਆ, ਹਨਾ। ਅਜੇ ਤੱਕ ਮੈਂ ਆਪਦਾ ਕੰਮ ਕਰਾਂਗਾ। ਹਾਂ, ਜਦੋਂ ਇਲੈਕਸ਼ਨ ਆਊਗਾ ਉਦੋਂ ਦੀ ਗੱਲ ਬਾਅਦ 'ਚ ਹੈ, ਪਰ ਅੱਜ ਮੈਂ ਅਸਤੀਫਾ ਤਾਂ ਦਿੱਤਾ ਵੀ ਇਹ ਮੇਰੇ ਤੇ ਅਲਛਣ ਨਾ ਲਾਉਣ ਵੀ ਉਹ ਬੰਦਾ ਤਾਂ ਵਿਕ ਗਿਆ ਜੀ, ਉਹਨਾਂ ਨੇ ਕਾਂਗਰਸੀਆਂ ਨੇ ਕਿਹਾ, ਅਕਾਲੀਆਂ ਨੇ ਕਿਹਾ, ਬੀਜੇਪੀ ਵਾਲਿਆਂ ਨੇ ਕਿਹਾ, ਉਹ ਤਾਂ ਚੱਲ ਗਿਆ। ਮੈਂ ਕਿਸੇ ਨਾਲ ਨਹੀਂ ਚੱਲ ਗਿਆ। ਅੱਜ ਮੈਂ ਆਪਦੀ ਮਰਜ਼ੀ ਨਾਲ ਅਸਤੀਫਾ ਦਿੱਤਾ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਲੋਕ ਸਾਨੂੰ ਲਾਹਨਤਾਂ ਪਾਉਂਦੇ ਐ, ਸਾਡੇ ਤੋਂ ਕੰਮ ਨਹੀਂ ਹੋ ਰਹੇ ਤੇ ਉੱਪਰ ਸਾਡੀ ਕੋਈ ਸੁਣਵਾਈ ਨਹੀਂ, ਮੇਰੀ ਨਹੀਂ, ਨਾ ਕਿਸੇ MLA ਦੀ ਹੈ, ਨਾ ਕਿਸੇ ਮੰਤਰੀ ਦੀ ਹੈ। ਅੱਜ ਮੈਂ ਤਾਂ ਚਲੋ ਇਹ ਵੀ ਪਤਾ ਨਹੀਂ ਕੋਈ ਮੰਨੇ ਕਿ ਨਾ ਮੰਨੇ, ਮੈਨੂੰ ਲੱਗਦਾ, ਪਰ ਮੈਂ ਮੰਨਦਾ, ਮੈਨੂੰ ਲੱਗਦਾ ਇਹ ਵੀ ਸ਼ਾਇਦ ਕੁਰਬਾਨੀ ਹੋਵੇ ਵੀ ਮੈਂ ਅੱਜ ਜੇ ਬੋਲ ਰਿਹਾ ਤਾਂ ਹੋ ਸਕਦਾ ਕਿਸੇ MLA ਦੀ ਸੁਣਵਾਈ ਹੋਣ ਲੱਗ ਜੇ, ਕਿਸੇ ਮੰਤਰੀ ਦੀ ਹੋਣ ਲੱਗ ਜੇ। ਕਿਸੇ ਦੀ ਨਹੀਂ ਹੁੰਦੀ, ਕਿਸੇ ਦੀ ਨਹੀਂ ਹੁੰਦੀ। ਇਹ ਹਾਲਾਤ
ਲੱਗਦਾ ਕਿ ਲੋਕ ਲੋਕਾਂ ਦੇ ਜਿਹੜੇ ਕੰਮ ਨਹੀਂ ਹੋ ਰਹੇ, ਪਾਰਟੀ ਵਰਕਰਾਂ ਦੇ ਕੰਮ ਨਹੀਂ ਹੋ ਰਹੇ, ਉਹਦੇ ਕਰਕੇ ਜਿਹੜਾ ਕਿੱਥੇ ਬਾਨਵੇਂ ਸੀਟਾਂ ਲੈਣ ਵਾਲੀ ਜਿਹੜੀ ਹੈ Aam Adami Party ਹੈਗੀ ਤੇ ਅੱਜ ਜਿਹੜੇ ਹੈ ਐਮਪੀ ਚੋਣਾਂ ਦੇ ਵਿੱਚ ਉਹਨਾਂ ਨੂੰ ਤਿੰਨ ਸੀਟਾਂ ਹੀ ਹੈ।
ਨਹੀਂ, ਇਸੇ ਕਰਕੇ ਆਈਆਂ ਭਾਈ ਸਾਹਿਬ। ਹੁਣ ਜੇ ਬਰਾੜ ਸਾਹਿਬ ਹਾਰੇ ਐ, ਜੇ ਮੈਨੂੰ ਪਾਰਟੀ ਇੱਕ ਵਾਰੀ ਕਹਿ ਦਿੰਦੀ ਵੀ ਤੁਰੋ ਖੁੱਲ ਕੇ, ਕੌਣ ਰੋਕਦਾ? ਉਹ ਮੈਨੂੰ ਕਹਿੰਦੇ ਤੁਸੀਂ ਤੁਰੋਗੇ ਤਾਂ ਐ ਹੋ ਜਾਊਗਾ, ਉਹ ਹੋ ਜਾਊਗਾ, ਨਹੀਂ ਤੁਰਨਾ ਚੁੱਪ ਕਰਕੇ ਰਹੋ। ਜੇ ਮੈਨੂੰ ਕਹਿੰਦੇ ਤੁਰੋ, ਤਰਵੰਜਾ ਹਜ਼ਾਰ ਲੈ ਜਾਂਦੇ। ਜੇ ਮੈਨੂੰ ਪੰਤਾਲੀ ਹਜ਼ਾਰ ਪਈਆਂ ਸੀ, ਕੋਈ ਦੋ ਚਾਰ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਦਾ ਤਾਂ ਮਾਦਾ ਮੈਂ ਰੱਖਦਾ। ਮਹਾਰਾਜ ਦੀ ਕਿਰਪਾ ਹੈ, ਸਾਡਾ ਵੀ ਪਰਿਵਾਰ ਹੈ, ਸਿਸਟਮ ਹੈ, ਸਾਰਿਆਂ ਨਾਲ ਭਾਈਚਾਰਾ ਹੈ। ਤਾਂ ਕੋਈ ਉਹ ਤਿੰਨ ਹਜ਼ਾਰ ਘਟਦੀਆਂ ਤਾਂ ਨਹੀਂ ਸੀ ਨਾ, ਇੱਕ ਐਮਪੀ ਹੋਰ ਜਿੱਤ ਕੇ ਜਾਣਾ ਸੀ। ਇਹ ਤਾਂ ਮੈਂ ਆਪਦੀ ਗੱਲ ਕਰ ਰਿਹਾ, ਸੇਮ ਕਹਾਣੀ ਹੈ, ਹਰ ਜਗ੍ਹਾ ਐਂ ਕੀਤਾ ਸੀ, ਕਿਸੇ ਬੰਦੇ ਨੂੰ ਪੁੱਛਿਆ ਹੀ ਨਹੀਂ। ਇੱਥੇ ਜੇ ਸਰਪੰਚੀ ਦੀ ਚੋਣ ਲੜਨੀ ਹੋਵੇ ਨਾ ਤੇ ਕੋਈ ਕਿਸੇ ਘਰ ਦੀਆਂ ਦੋ ਵੋਟਾਂ ਹੋਣ ਤੇ ਜਿਹੜਾ ਬੰਦਾ ਸਰਪੰਚੀ 'ਚ ਨੁਮਾਇੰਦਾ ਹੁੰਦਾ ਨਾ, ਉਹਦਾ ਸਾਰਾ ਟੱਬਰ ਜਾ ਕੇ ਉਹਦੇ ਘਰੇ ਜਾ ਕੇ ਪੈਰ ਫੜਦਾ, ਭਾਈ ਸਾਹਿਬ ਨਾਲ ਚੱਲੋ ਯਾਰ, ਆਪਾਂ ਆਪਣਾ ਪਰਿਵਾਰ ਹੈ, ਆਪਾਂ ਇਲੈਕਸ਼ਨ ਜਿੱਤਣਾ। ਤੇ ਇੱਥੇ ਜਿਹਨੂੰ ਪੰਤਾਲੀ ਹਜ਼ਾਰ ਵੋਟਾਂ ਪਈਆਂ ਉਹਨੂੰ ਕਹਿੰਦਾ ਤੇਰੀ ਤੋਂ ਲੋੜ ਹੀ ਨਹੀਂ ਹੈ, ਹਮ ਤੋਂ ਜਿਸਕੋ ਖੜਾ ਕਰ ਦੇਂਗੇ ਉਹ ਜੀਤ ਜਾਏਗਾ, ਤੁਮਸੇ ਕਿਆ ਲੈਣਾ ਹੈ। ਤੇ ਜੇ ਇਹ ਗੱਲਾਂ ਕਰੋਗੇ, ਇਹ Punjab ਹੈ, ਇਹਨਾਂ ਨੂੰ ਸਭ ਕੁਝ ਪਤਾ, ਇਹ ਧੌਣ ਚੋਂ ਕਿੱਲਾ ਕੱਢ ਦਿੰਦੇ ਆ, ਚੰਗੀ ਤਰ੍ਹਾਂ ਕੱਢਦੇ ਆ, ਫਿਰ ਸਵਾਰ ਕੇ ਫਿਰ ਸਮਝ ਨਹੀਂ ਆਉਂਦੀ ਹੋ ਕੀ ਗਿਆ।
ਤਾਂ ਇਹ ਸਮਝ ਲੈਣਾ ਚਾਹੀਦਾ। ਹੰਕਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਹੰਕਾਰ ਨਹੀਂ ਕਰਨਾ ਚਾਹੀਦਾ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਇਹ ਚੀਜ਼ ਨੂੰ ਇੰਪਲੀਮੈਂਟ ਕਰੀਏ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਸਿਆਸਤ ਚੱਲਦੀ ਹੈ ਪੋਲਾਈਟ ਰਹਿ ਕੇ, ਨਿਮਰਤਾ ਨਾਲ, ਸਾਰਿਆਂ ਨੂੰ ਨਾਲ ਰੱਖੋ। ਠੀਕ ਹੈ, ਗੁੱਸੇ, ਗਿਲੇ, ਨਾਰਾਜ਼ਗੀਆਂ, ਗਲਤੀਆਂ ਸਭ ਕੁਝ ਪੋਲਿਟਿਕਸ 'ਚ ਜਾਇਜ਼ ਹੈ, ਹੋ ਜਾਂਦਾ ਹੈ, ਪਰ ਉਹਨੂੰ ਦੇਖ ਲਓ ਵੀ ਕਿੱਡੀ ਕੁ ਗਲਤੀ ਹੈ, ਉਹ ਕਿਵੇਂ ਮਾਫ ਕਰਨ ਵਾਲੀ ਹੈ, ਫਿਰ ਵੀ ਸਿਸਟਮ ਨੂੰ ਚਲਾਉਣਾ ਪੈਂਦਾ। ਐਂ ਤਾਂ ਜੇ ਸਾਰਿਆਂ ਨੂੰ ਭਜਾਉਣਾ ਤਾਂ ਭਜਾ ਦਿਓ, ਫਿਰ ਚਲਾ ਲਓ। ਅਕਾਲੀਆਂ ਕਾਂਗਰਸੀਆਂ ਤੋਂ ਬੀਜੇਪੀ ਵਾਲਿਆਂ ਨੂੰ ਜੁਆਇਨ ਕਰਾ ਕੇ ਜੇ ਸਰਕਾਰ ਚੱਲਦੀ ਤਾਂ ਚਲਾ ਲਓ। ਮੈਂ ਇਹ ਦੱਸਣਾ ਚਾਹਣਾ, ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ ਵੀ ਲੋਕਾਂ ਨੇ ਸਰਕਾਰ ਉਹਨਾਂ ਤੋਂ ਤਪਿਆਂ ਨੇ ਬਣਾਈ ਸੀ ਜਿਨ੍ਹਾਂ ਨੂੰ ਤੁਸੀਂ ਸ਼ਾਮਲ ਕਰ ਰਹੇ ਹੋ। ਐ ਕਰੀ ਜੋ ਲੋਕ ਦੱਸ ਦੇਣਗੇ, ਸਮਾਂ ਬਹੁਤ ਬਲਵਾਨ ਹੈ। Punjab ਦੇ ਲੋਕ ਐਡੇ ਉਹ ਨਹੀਂ ਹੈਗੇ, ਸਾਰੇ ਸਮਝਦਾਰ ਹੈ, ਸਮਾਂ ਆਊਗਾ ਦੱਸ ਦੇਣਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਹੈਗਾ ਪੰਜਾਬੀ ਲੋਕ ਨੂੰ ਜਿਹੜਾ ਹੈਗਾ ਸਮੇਂ ਦੇਣ ਦੇ ਲਈ।
Thank you very much, ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਅਬੋਹਰ ਤੋਂ ਸਾਬਕਾ ਹਲਕਾ ਇੰਚਾਰਜ Kuldeep Kumar Deep Kamboj, ਜਿਨ੍ਹਾਂ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਤੁਸੀਂ ਆਪਣੇ ਕਮੈਂਟਸ ਰਾਹੀਂ ਜ਼ਰੂਰ ਦੱਸਿਆ ਜੇ। ਅਜਿਹੀਆਂ ਹੋਰ ਵੀਡੀਓਜ਼ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।